ਸ਼ੁਰੂ ਕਰੀਏ ਜੀ ਇੱਕ ਹੋਰ ਜੀ ਕਰੋ ਕਿੰਨਾ ਚਿਰ ਇੰਦਰ ਹੋ ਜਾਓ ਅਰੇ ਸ਼ੁਰੂ ਕਰਨਗੇ ਪਹਿਲਾਂ ਮੈਂ ਸਟਾਰਟ ਕਰਾਂਗੇ ਮੈਨੂੰ ਦੱਸ ਦਿਓ ਜੇ ਜਦੋਂ ਤੁਹਾਡਾ ਰੈਡੀ ਹੋ ਜਾਏ ਫੋਟੋ ਕਰ ਲੈ ਇੱਕ ਦੋ ਇੱਕ ਵਾਰੀ ਮੈਂ ਚੈੱਕ ਕਰਨਾ ਰੈਡੀ ਵਾਲੀ ਕਮਾਡ ਰੱਖੇਗੀ ਹਾਂ ਜੀ ਪਹਿਲਾਂ ਤਾਂ ਵੈਲਕਮ ਦੀ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਤੁਸੀਂ ਬੜੇ ਸ਼ਾਰਟ ਨੋਟਿਸ ਤੇ ਕੱਲ ਸ਼ਾਮ ਨੂੰ ਹੀ ਅਸੀਂ ਤੁਹਾਨੂੰ ਸਨੇਹਾ ਲਾਇਆ ਤੇ ਤੁਸੀਂ ਸਾਰੇ ਪਹੁੰਚੇ ਹੋ ਤੁਹਾਡਾ ਸਾਰਿਆਂ ਦਾ ਆਉਣ ਲਈ ਬਹੁਤ ਧੰਨਵਾਦ ਤੁਹਾਡੇ ਰਾਹੀਂ ਸਾਡੀ ਆਵਾਜ਼ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਤੱਕ ਤੇ ਪੰਜਾਬ ਦੀ ਸਰਕਾਰ ਤੱਕ ਜੇ ਉਹ ਸੁਣ ਰਹੀ ਹੈ ਤਾਂ ਪਹੁੰਚਦੀ ਹੈ ਸੋ ਤੁਹਾਡਾ ਬਹੁਤ ਅਹਿਮ ਰੋਲ ਹੈ। ਤੋਂ ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਕਰ ਕਿਉਂ ਰਹੇ ਹਾਂ? ਤੁਸੀਂ ਸਾਰੇ ਜਾਣਦੇ ਹੋ ਕਿ 3 ਦਸੰਬਰ ਨੂੰ ਇੱਥੇ ਹੀ ਬਾਹਰ ਇੱਕ ਬਹੁਤ ਵੱਡਾ ਪੰਜਾਬ ਦੇ ਲੋਕਾਂ ਦਾ ਵਾਤਾਵਰਨ ਦੇ ਦਰਦਿਆਂ ਦਾ ਪੰਜਾਬ ਦਰਦਿਆਂ ਦਾ ਇਕੱਠ ਹੋਇਆ ਸੀ ਬਹੁਤ ਵੱਡਾ ਅਨਪ੍ਰੈਸੀਡੈਂਟਡ ਮਤਲਬ ਕਦੀ ਇਦਾਂ ਦਾ ਵਾਤਾਵਰਨ ਦੇ ਮਸਲੇ ਤੇ ਇਕੱਠ ਜਿਹੜਾ ਹੈ ਉਹ ਨਾ ਤਾਂ ਪੰਜਾਬ ਨੇ ਦੇਖਿਆ ਤੇ ਸ਼ਾਇਦ ਹੀ ਭਾਰਤ ਵਿੱਚ ਕਦੀ ਇਦਾਂ ਦਾ ਇਕੱਠ ਹੋਇਆ ਹੋਵੇ ਜਿਹੜਾ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਹਵਾ ਦੇ ਮੁੱਦੇ ਨੂੰ ਲੈ ਕੇ ਇਨਸਾਨੀਅਤ ਦੇ ਸਰਬੱਤ ਦੇ ਭਲੇ ਦੇ ਇਸ ਮੁੱਦੇ ਨੂੰ ਲੈ ਕੇ ਹੋਇਆ ਹੋਵੇ ਤਾਂ ਉਹ ਇੱਕ ਹਿਸਟੋਰੀਕਲ ਇਕੱਠ ਜਿਹੜਾ ਸੀਗਾ ਉਹਦੇ ਵਿੱਚ ਸਰਕਾਰ ਦੀ ਜੋ ਭੂਮਿਕਾ ਰਹੀ ਸਰਕਾਰ ਨੇ ਉਸ ਦਿਨ ਸਮਾਂ ਮੰਗਿਆ ਸਰਕਾਰ ਕੋਲ ਗੱਲਾਂ ਦੇ ਜਵਾਬ ਨਹੀਂ ਸੀਗੇ ਸਰਕਾਰ ਨੇ ਅਲਟੀਮੇਟਲੀ ਇਹ ਕਿਹਾ ਕਿ ਸਾਨੂੰ ਇੱਕ ਬਹਾਦਰ ਕਹਿਦਾ ਜਿਹੜਾ ਸੀਟੀਪੀ ਹੈ ਡਾਈਂਗ ਇੰਡਸਟਰੀ ਦਾ ਉਹਨੂੰ ਬੰਦ ਕਰਨ ਲਈ 2 ਦਿਨ ਦਾ ਸਮਾਂ ਦਿਓ 2 ਦਿਨ ਦਾ ਸਮਾਂ ਸਰਕਾਰ ਨੇ ਮੰਗਿਆ ਅਨ ਕੰਡੀਸ਼ਨਲ ਸੀਗਾ ਕੋਈ ਕੰਡੀਸ਼ਨ ਨਹੀਂ ਸੀ ਉਹਦੇ ਵਿੱਚ ਵੀ 2 ਦਿਨਾਂ ਤੇ ਅਸੀਂ ਬੰਦ ਕਰਾ ਦੇਾਂਗੇ ਦੂਸਰਾ ਉਹਨਾਂ ਨੇ 7 ਦਿਨ ਦਾ ਸਮਾਂ ਮੰਗਿਆ ਕਿ ਜਿਹੜਾ ਐਨਜੀਟੀ ਨੇ ਆਰਡਰ ਕੀਤਾ ਹੋਇਆ ਹੈ ਰਿਗਾਰਡਿੰਗ ਫੋਕਲ ਪੁਆਇੰਟ ਐਂਡ ਤਾਜਪੁਰ ਉਹਨਾਂ ਵਾਸਤੇ 7 ਦਿਨ ਦਾ ਸਮਾਂ ਮੰਗਿਆ ਕਿ ਲੀਗਲ ਜਿਹੜੀ ਗੱਲ ਹੈ ਉਹਦੀ ਕਲੈਰਿਟੀ ਸਰਕਾਰ ਲੈ ਸਕੇ ਹਾਲਾਂਕਿ ਅਸੀਂ ਸਰਕਾਰ ਨੂੰ ਬਹੁਤ ਸਮਝਾਇਆ ਕਿ ਇੱਕੋ ਹੀ ਲਾਈਨ ਹੈ ਬੜੀ ਕਲੀਅਰ ਲਿਖੀ ਹੋਈ ਹੈ ਉਹਦੇ ਵਿੱਚ ਲਿਖਿਆ ਸੀ ਸਬਜੈਕਟ ਟੂ ਵੀ ਐਨਜੀਟੀ ਨੇ ਜੋ ਕਿਹਾ ਸੀਗਾ ਉਹਦੇ ਵਿੱਚ ਜਿਹੜੀ ਸਟੇ ਸੀਗੀ ਉਹ ਕੰਡੀਸ਼ਨਲ ਸੀਗੀ ਉਹਦੇ ਬਾਰੇ ਮੈਂ ਗੱਲਾਂ ਦੱਸਾਂਗਾ ਪਰ ਮੇਨ ਗੱਲ ਇਹ ਹੈ ਕਿ ਲੋਕਾਂ ਦੇ ਇਸ ਬਹੁਤ ਵੱਡੇ ਕੱਠ ਦੀ ਇੱਕ ਬੜੀ ਜਾਇਜ਼ ਮੰਗ ਇੱਕ ਪੰਜਾਬ ਦੇ ਲੋਕਾਂ ਦੀ ਬਹੁਤ ਹੀ ਵਧੀਆ ਮੰਗ ਨੂੰ ਸਰਕਾਰ ਨੇ ਕੂੜੇ ਦੇ ਡੱਬੇ ਦੇ ਵਿੱਚ ਸੁੱਟ ਦਿੱਤਾ ਇਹ ਕੁਝ ਕਹਿ ਬਿਨਾ ਇਹ ਕਿ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਉਹ ਕਿਸ ਤਰ੍ਹਾਂ ਕੀਤੀ ਗਈ ਹੈ ਉਹਦੀ ਮੈਂ ਡਿਟੇਲਸ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਰਕਾਰ ਨੇ ਜਿਹੜਾ ਕਿਹਾ ਸੀ 2 ਦਿਨ ਵਾਲਾ ਕੰਮ ਉਹਦੇ ਵਿੱਚ ਸਰਕਾਰ ਨੇ ਕੀ ਕੀਤਾ ਕਿ ਜਿਹੜੀ ਪੀਪੀਸੀਬੀ ਹੈ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਉਹਨਾਂ ਨੇ 5 ਤਰੀਕ ਨੂੰ ਤਿੰਨ ਨੂੰ ਸਾਡੀ ਇੱਥੇ ਗੱਲ ਹੁੰਦੀ ਹੈ ਤੇ 5 ਤਰੀਕ ਨੂੰ ਇੱਕ ਆਰਡਰ ਜਾਰੀ ਕਰ ਦਿੱਤਾ ਕਿ ਤੁਸੀਂ ਵੀ ਬਹਾਦਰ ਕੇ ਇੰਡਸਟਰੀ ਵਾਲੇ ਵੀ ਇਦਾਂ ਦਾ ਇੱਕ ਸਟੇ ਆਰਡਰ ਐਨਜੀਟੀ ਤੋਂ ਲੈ ਆਓ ਜਿੱਦਾਂ ਦਾ ਬਾਕੀ ਦੋ ਲੈ ਕੇ ਆਏ ਐ ਤਾਂ ਫਿਰ ਤੁਹਾਡੇ ਤੇ ਐਕਸ਼ਨ ਨਹੀਂ ਹੋਏਗਾ ਇਹ ਲਿਖਤੀ ਰੂਪ ਵਿੱਚ ਦਿੱਤਾ ਗਿਆ ਡੀਸੀ ਨੇ 4 ਤਰੀਕ ਨੂੰ ਇਹ ਲਿਖ ਕੇ ਦਿੱਤਾ ਔਰ ਇੱਕ ਇਹ ਡਾਕੂਮੈਂਟ ਸਾਡੇ ਕੋਲ ਪਏ ਐ ਤੁਹਾਨੂੰ ਦੇਾਂਗੇ ਮਤਲਬ ਇਹ ਸਾਡੇ ਕੋਲ ਕਾਪੀਜ਼ ਪਈਆਂ ਤੁਸੀਂ ਲੈ ਸਕਦੇ ਹੋ ਡੀਸੀ ਵਾਲੀ ਲੈਟਰ ਵੀ ਔਰ ਪੀਪੀਸੀਡੀ ਵਾਲੀ ਲੈਟਰ ਵੀ डीसी ਨੇ ਕੀ ਕਿਹਾ ਕਿ ਅਸੀਂ ਲੀਗਲ ਓਪੀਨੀਅਨ ਲੈ ਰਹੇ ਹਾਂ ਜਿਹੜਾ ਕਿ ਅਸੀਂ 7 ਦਿਨਾਂ ਦੇ ਅੰਦਰ ਲੈ ਲਵਾਂਗੇ ਤੇ ਜੇ ਤੁਹਾਡੇ ਅੱਖ ਚ ਆਏਗਾ ਤੇ ਅਸੀਂ ਬੰਦ ਕਰਾਂਗੇ ਅਸੀਂ ਆਰਡਰ ਜਿਹੜਾ ਇੰਪਲੀਮੈਂਟ ਕਰਾਂਗੇ ਜਿਹੜਾ ਡੀਸੀ ਦਾ ਓਪੀਨੀਅਨ ਸੀਗਾ ਉਹ 7 ਦਿਨ ਹੋ ਚੁੱਕੇ ਆ ਅੱਜ 13 ਤਰੀਕ ਹੈ 3 ਤਰੀਕ ਨੂੰ ਸਾਡਾ ਇੱਥੇ ਇਕੱਠ ਹੋਇਆ ਸੀ ਅੱਜ 13 ਤਰੀਕ ਹੋ ਚੁੱਕੀ ਹੈ ਅੱਜ 10 ਦਿਨ ਪੂਰੇ ਹੋ ਗਏ ਤੇ 10 ਦਿਨ ਦੇ ਵਿੱਚ ਸਰਕਾਰ ਦੇ 7 ਦਿਨ ਪੂਰੇ ਨਹੀਂ ਹੋਏ ਇਨ ਦਾ ਮੇਨ ਟਾਈਮ ਜਿਹੜੀ ਚੀਜ਼ ਹੋਈ ਹੈ ਮੋਸਟ ਇੰਪੋਰਟੈਂਟ ਡਵੈਲਪਮੈਂਟ ਮੈਂ ਉਹ ਤੁਹਾਨੂੰ ਦੱਸ ਦਿਆਂ ਕਿ ਬਹਾਦਰ ਕੇ ਵਾਲੇ ਉਹ ਪੀਪੀਸੀਬੀ ਦੀ ਲੈਟਰ ਲੈ ਕੇ ਐਨਜੀਟੀ ਪਹੁੰਚ ਗਏ ਐਨਜੀਟੀ ਅਸੀਂ ਵੀ ਪਹੁੰਚ ਗਏ ਇਹ 9 ਤਰੀਕ ਦੀ ਗੱਲ ਹੈ 9 ਦਸੰਬਰ ਨੂੰ ਐਨਜੀਟੀ ਨੇ ਇਹਨਾਂ ਨੂੰ ਸਟੇ ਨਹੀਂ ਦਿੱਤੀ ਉਸ ਤੋਂ ਬਾਅਦ ਐਨਜੀਟੀ ਨੇ ਸਾਨੂੰ ਪੁੱਛਿਆ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਸੀਂ ਉਹਨਾਂ ਨੂੰ ਦੱਸਿਆ ਕਿ ਪੀਪੀਸੀਬੀ ਨੇ ਆ ਇੱਕ ਲੈਟਰ ਦਿੱਤੀ ਹੈ ਜਿਹਦੇ ਵਿੱਚ ਇਹ ਸਟੇ ਜਿਹੜੀ ਤੁਸੀਂ ਦਿੱਤੀ ਹੈ ਜਿਹੜੀ ਕਿ ਕੰਡੀਸ਼ਨਲ ਸਟੇ ਸੀਗੀ ਉਹਦੇ ਵਿੱਚ ਬਿਲਕੁਲ ਕੰਡੀਸ਼ਨਲ ਗੱਲਾਂ ਲਿਖੀਆਂ ਹੋਈਆਂ ਸੀ ਉਹਨੂੰ ਬਲੈਂਕਟ ਸਟੇ ਦੀ ਤਰ੍ਹਾਂ ਟ੍ਰੀਟ ਕੀਤਾ ਹੈ ਬਿਲਕੁਲ ਜਾਣ ਬੁੱਝ ਕੇ ਮਿਸ ਇੰਟਰਪ੍ਰੀਟ ਕੀਤਾ ਐਂਜੀਟੀ ਦਾ ਆਰਡਰ ਤੇ ਉਹ ਜਿਹੜਾ ਮਿਸ ਇੰਟਰਪ੍ਰੀਟੇਸ਼ਨ ਹੈ ਉਹਦੇ ਕਰਕੇ ਇਹ ਸਾਰਾ ਇਸ਼ੂ ਇੰਨਾ ਵੱਡਾ ਖੜਾ ਹੋਇਆ ਹੈ ਉਹ ਪਲਾਂਟ ਬੰਦ ਨਹੀਂ ਕਰਨਾ ਚਾਹੁੰਦੇ ਇਸ ਕਰਕੇ ਮਿਸ ਇੰਟਰਪ੍ਰੀਟ ਕਰ ਰਹੇ ਆ ਉਸ ਆਰਡਰ ਨੂੰ ਕਲੈਰੀਫਾਈ ਕਰ ਦਿਓ ਐਂਜੀਟੀ ਨੇ ਉਹ ਆਰਡਰ ਨੂੰ ਕਲੈਰੀਫਾਈ ਕੀਤਾ ਉੱਥੇ ਉਹ ਆਰਡਰ ਇੱਕ ਅੱਧੇ ਦਿਨ ਚ ਸ਼ਾਇਦ ਅੱਜ ਜਾਂ ਕੱਲ੍ਹ ਤੱਕ ਆਪਾਂ ਨੂੰ ਮਿਲ ਜਾਊਗਾ ਤੇ ਐਂਜੀਟੀ ਨੇ ਬਿਲਕੁਲ ਕਲੀਅਰ ਕਰ ਦਿੱਤਾ ਕਿ ਜਿਹੜੇ ਤਿੰਨੋ ਸੀਟਪੀ ਆ ਤਿੰਨੋ ਇਲੀਗਲ ਚੱਲ ਰਹੇ ਆ ਤਿੰਨੋ ਬਿਲਕੁਲ ਗੈਰਕਾਨੂੰਨੀ ਚੱਲ ਰਹੇ ਆ ਜਿਹੜਾ 10.5 ਕਰੋੜ ਪਾਣੀ ਬੁੱਢੇ ਦਰਿਆ ਵਿੱਚ ਪੈ ਰਿਹਾ ਉਹ ਬਿਲਕੁਲ ਗੈਰਕਾਨੂੰਨੀ ਪੈ ਰਿਹਾ ਸੋ ਪੰਜਾਬ ਦੇ ਲੋਕਾਂ ਦੀ ਗੱਲ ਜਿਹੜੀ ਇੱਥੇ ਇੰਨੇ ਲੋਕ ਇਕੱਠੇ ਹੋਏ ਸੀ ਬਿਲਕੁਲ ਸਹੀ ਨਿਕਲੀ ਤੇ ਸਰਕਾਰ ਦੀ ਗੱਲ ਬਿਲਕੁਲ ਝੂਠੀ ਨਿਕਲੀ ਉਸ ਤੋਂ ਬਾਅਦ ਸਰਕਾਰ ਵਾਅਦਾ ਕਰਕੇ ਵੀ ਮੁਕਰ ਗਈ ਉਹ ਗੱਲਾਂ ਨੂੰ ਦੇਖਦੇ ਹੋਏ ਅਸੀਂ ਅੱਜ ਅਗਲਾ ਪ੍ਰੋਗਰਾਮ ਦੇਾਂਗੇ ਉਹ ਸਾਡੇ ਸਾਥੀ ਜਿਹੜੇ ਹੈਗੇ ਆ ਉਹ ਅਗਲਾ ਪ੍ਰੋਗਰਾਮ ਦੇਣਗੇ ਕਿ ਅਸੀਂ ਅੱਗੋਂ ਹੋਣ ਕੀ ਕਰ ਸਕਦੇ ਆ ਜਾਂ ਕੀ ਕਰਨ ਜਾ ਰਹੇ ਆ ਇੱਕ ਗੱਲ ਮੈਂ ਲਾਸਟ ਇੱਥੇ ਐਡ ਕਰ ਦਿਆਂ ਕਿ ਕਿਉਂਕਿ ਇਹ ਗੱਲ ਬਹੁਤ ਵਾਰੀ ਹੋਈ ਹੈ ਕਿ ਕੀ ਸਿਰਫ ਡਾਈਂਗ ਇੰਡਸਟਰੀ ਨੇ ਬੁੱਢਾ ਤਰ੍ਹਾਂ ਗੰਦਾ ਕੀਤਾ ਜੀ ਇਹ ਡਾਈਂਗ ਵਾਲੇ ਬਹੁਤ ਵਾਰੀ ਕਹਿ ਚੁੱਕੇ ਆ ਗੱਲ ਬਿਲਕੁਲ ਇਹ ਗੱਲ ਹੈਗੀ ਹੈ ਕਿ ਡਾਈਂਗ ਤੋਂ ਇਲਾਵਾ ਵੀ ਸਰੋਤ ਨੇ ਜਿਹੜੇ ਪ੍ਰਦੂਸ਼ਣ ਕਰ ਰਹੇ ਆ ਪਰ ਇਸ ਵੇਲੇ ਡਾਈਂਗ ਵਾਲੇ ਇਲੀਗਲ ਡਿਕਲੇਅਰ ਹੋ ਚੁੱਕੇ ਐ ਬਾਕੀਆਂ ਨੂੰ ਇਲੀਗਲ ਡਿਕਲੇਅਰ ਕਰਨ ਚ ਜੇ ਕੋਈ ਮੋਟਾ ਮਾਰਾ ਮੋਟਾ ਅੜਿੱਕਾ ਹੈ ਉਹ ਅਸੀਂ ਦੂਰ ਕਰ ਦੇਾਂਗੇ ਅਸੀਂ ਉਹਦੇ ਤੇ ਲੱਗੇ ਹੋਏ ਆ ਜਿਹੜੀਆਂ ਇਲੀਗਲ ਚੀਜ਼ਾਂ ਐ ਪਹਿਲੇ ਉਹਨਾਂ ਨੂੰ ਬੰਦ ਕੀਤਾ ਜਾਊਗਾ ਜਿਹਦੇ ਵਿੱਚ ਡਾਈੰਗ ਸਭ ਤੋਂ ਪਹਿਲਾਂ ਆਉਂਦੀ ਐ ਉਸ ਤੋਂ ਬਾਅਦ ਇਲੈਕਟ੍ਰੋਪਲੇਟਿੰਗ ਤੇ ਡੇਰੀ ਜਿਹਦੀ ਕੋ ਬਾਰ-ਬਾਰ ਗੱਲ ਕਰਦੇ ਐ ਉਹਦੇ ਵਿੱਚ ਜੇ ਕੋਈ ਇਲੀਗਲ ਦੇ ਵਿੱਚ ਅੜਿੱਕਾ ਹੈ ਤਾਂ ਉਹਨੂੰ ਦੂਰ ਕੀਤਾ ਜਾਊਗਾ ਤੇ ਅਗਲਾ ਕੰਮ ਅਸੀਂ ਉਹਨਾਂ ਤੇ ਵੀ ਸ਼ੁਰੂ ਕਰਨ ਜਾ ਰਹੇ ਆ ਇਲੈਕਟ੍ਰੋਪਲੇਟਿੰਗ ਤੇ ਡੇਰੀ ਨੂੰ ਵੀ ਬਿਲਕੁਲ ਚੰਗੀ ਤਰ੍ਹਾਂ ਉਹਨਾਂ ਨਾਲ ਟਕਰਾ ਕੀਤਾ ਜਾਊਗਾ ਸਾਨੂੰ ਸਾਡਾ ਬੁੱਢਾ ਦਰਿਆ ਵਾਪਸ ਚਾਹੀਦਾ ਹੈ ਪੰਜਾਬ ਦੇ ਲੋਕਾਂ ਨੂੰ ਸਤਲੁਜ ਵਾਪਸ ਚਾਹੀਦਾ ਹੈ ਦਰਿਆ ਲੋਕਾਂ ਦੇ ਦਰਿਆ ਨੇ ਇੰਡਸਟਰੀ ਦੇ ਤੇ ਡੇਰੀ ਵਾਲਿਆਂ ਦੇ ਤੇ ਇਲੈਕਟ੍ਰੋਪਲੇਟਿੰਗ ਵਾਲਿਆਂ ਦੇ ਦਰਿਆ ਨਹੀਂ ਹੈਗੇ ਅਸੀਂ ਆਪਣੇ ਦਰਿਆ ਵਾਪਸ ਲਵਾਂਗੇ ਤੇ ਪੰਜਾਬ ਦੇ ਲੋਕ ਜਿਹੜਾ ਹੈ ਉਹ ਸਾਫ਼ ਪਾਣੀ ਸਾਫ਼ ਹਵਾ ਦਾ ਜਿਹੜਾ ਫੰਡਾਮੈਂਟਲ ਰਾਈਟ ਹੈ ਸੰਵਿਧਾਨ ਦਾ ਦਿੱਤਾ ਹੋਇਆ ਉਹਨੂੰ ਮੰਨਣ ਲਈ ਅਗਲੇ ਕੁਝ ਸਮੇਂ ਦੇ ਵਿੱਚ ਉਸ ਲੈਵਲ ਤੇ ਪਹੁੰਚ ਜਾਣਗੇ ਸੋ ਮੇਰੀ ਇਹ ਬੇਸਿਕ ਜਿਹੜੀ ਗੱਲ ਤੁਹਾਨੂੰ ਦੱਸ ਦਿੱਤੀ ਹੈ ਬਾਕੀ ਸਾਡੇ ਸਾਥੀ ਅਗਲੀ ਗੱਲ ਜਿਹੜੀ ਹੈ ਤੁਹਾਨੂੰ ਦੱਸਣਗੇ ਅੱਗੇ ਦਾ ਪ੍ਰੋਗਰਾਮ ਤੇ ਮੈਂ ਰਿਕੁਐਸਟ ਕਰੂੰਗਾ ਲਖੇ بھائی ਨੂੰ ਚਲੋ ਅਸੀਂ ਤੋਂ ਜੀ ਨੂੰ ਜੀ 3 ਦਸੰਬਰ ਨੂੰ ਕੀ ਹੋਇਆ ਉਹਦੇ ਗਵਾਹ ਗਵਾਹ ਉਸਦੇ ਕਿ ਕਿਹੋ ਜੀ ਪਲਾਨਿੰਗ ਸੀ ਸਰਕਾਰ ਦੀ ਲੋਕਾਂ ਦਾ ਰੋਸ ਸੀ ਇਹ ਕਾਲੇ ਪਾਣੀ ਜਿਵੇਂ ਜਸਕਿਰਤ ਜੀ ਹੋਰਾਂ ਨੇ ਕਿਹਾ ਕਿ ਦਰਿਆ ਸਾਡੇ ਨੇ ਪਲੀਜ਼ ਵੈਚ ਨਾ ਬੋਲਿਓ ਜੀ ਯਾਰ ਦਰਿਆ ਸਾਡੇ ਨੇ ਇਹ ਦਰਿਆ ਕਿਸੇ ਹੋਰ ਦੇ ਨਹੀਂ ਗੇ ਇਹ ਕਿਸੇ ਇੰਡਸਟਰੀ ਦੇ ਨਹੀਂ ਗੇ ਸਹੀ ਗੱਲ ਹੈ ਔਰ ਉਹਦਾ ਸਭ ਤੋਂ ਵੱਡਾ ਰਾਖਾ ਕੌਣ ਹੋਣਾ ਚਾਹੀਦਾ ਲੋਕਾਂ ਦੇ ਰਿਪ੍ਰੈਜ਼ੈਂਟੇਟਿਵ ਕੌਣ ਨੇ ਸਰਕਾਰ ਹੈ ਜੀ ਤੇ ਸਰਕਾਰ ਨੇ ਉਸ ਦਿਨ ਕੀ ਕੀਤਾ ਕਿ ਇਸ ਕਾਲੇ ਪਾਣੀ ਦੇ ਮਸਲੇ ਨੂੰ ਹੇ ਵਾਈ ਕਰਨ ਲਈ ਲਾਂਡ ਆਰਡਰ ਦਾ ਮਸਲਾ ਬਣਾ ਦਿਓ ਉਹਨਾਂ ਦੀ ਸਨਰਕਸ਼ਨ ਤੁਹਾਡੇ ਕੋਲੇ ਵੀਡੀਓ ਮਿਲ ਚੁੱਕੇ ਨੇ ਸਾਰਿਆਂ ਕੋਲੇ ਉਹਨਾਂ ਦੀ ਸਰਕਾਰ ਦੀ ਹਿਫਾਜ਼ਤ ਪੁਲਿਸ ਦੀਆਂ ਗੱਡੀਆਂ ਅੱਗੇ ਪਿੱਛੇ ਨੇ ਔਰ ਬੰਦੇ ਇਕੱਠੇ ਕੀਤੇ ਗਏ ਉੱਥੇ ਔਰ ਇਧਰ ਸਾਡੇ ਚੋ ਜਿਹੜੇ ਬੰਦਿਆਂ ਦਾ ਇੱਕ ਗੁੱਸਾ ਸੀ ਕਿ ਆਪਾਂ ਬੰਦ ਕਿਉਂ ਨਾ ਕਰੀਏ ਉਹਨਾਂ ਨੇ ਉੱਥੇ ਜਾਣਾ ਸੀ ਲੜਾਈ ਹੋਣੀ ਸੀ ਉਹਨਾਂ ਨੇ ਭਜਪੂਜ ਜਾਣਾ ਸੀ ਇੱਕ ਦੋ ਬੰਦੇ ਮਾਰੇ ਜਾਂਦੇ ਜਾਂ ਫੱਟੜ ਹੁੰਦੇ ਲੈਂਡ ਆਰਡਰ ਦਾ ਮਸਲਾ ਕ੍ਰੀਏਟ ਕਰੋ ਅਸੀਂ ਅੰਦਰ ਚਲੇ ਜਾਵਾਂਗੇ ਕੁਝ ਸਾਡੇ ਪੰਜਾਬ ਦੇ ਨੌਜਵਾਨ ਅੰਦਰ ਚਲੇ ਜਾਣਗੇ ਤੇ ਕਾਲੇ ਪਾਣੀ ਤੇ ਗੱਲਬੰਦ ਹੋ ਜੇ ਇਹ ਸਰਕਾਰ ਦੀ ਪਲੈਨਿੰਗ ਸੀ ਹੁਣ ਤੁਸੀਂ ਕਹੋਗੇ ਇਹਦਾ ਸਬੂਤ ਕੀ ਹੈ ਸਬੂਤ ਤੁਨੂਆ ਅਗਲੇ ਜਿਹੜੀਆਂ ਗੱਲਾਂ ਦੱਸੀਆਂ ਦੱਸਦੇ ਆ ਸਾਡੇ ਨਾਲ ਉਸ ਦਿਨ ਪੰਜਾਬ ਗਵਰਨਮੈਂਟ ਨੇ ਗੱਲ ਕੀਤੀ ਗੱਲ ਕੀ ਕੀਤੀ ਜੀ ਕਿ ਸਾਨੂੰ 2 ਦਿਨ ਦੇ ਦਿਓ ਬਹਾਦਰ ਕੇ ਲਈ ਤੇ ਸੱਚ ਦੇ ਦੇਣ ਨੂੰ ਦੇ ਦਿਓ ਤਾਜਪੁਰ ਵਾਲਾ ਔਰ ਫੋਕਲ ਪੁਆਇੰਟ ਲਈ ਇਹਨਾਂ ਨੇ ਕੀਤਾ ਕੀ ਉਸ ਤੋਂ ਬਾਅਦ ਕੀਤਾ ਇਹ ਕਿ ਦੋ ਦਿਨਾਂ ਬਾਅਦ ਸਰਕਾਰ ਦਾ ਵਾਅਦਾ ਸੀ ਨਾ ਇਹ ਸਰਕਾਰ ਦੇ ਵਾਅਦੇ ਹੁੰਦੇ ਕਿ ਉਹਨਾਂ ਨੂੰ ਤੋੜ ਦਿੱਤਾ ਜਾਵੇ ਜਾ ਕੇ ਪੰਜਾਬ ਪੋਲਿਊਸ਼ਨ ਬੋਰਡ ਦੇ ਚੀਫ ਤੋਂ ਇੱਕ ਬਿਆਨ ਦਵਾਇ ਸੀ ਇਹਨਾਂ ਨੇ ਰਿਪੋਰਟ ਆਰਡਰ ਕਰਤਾ ਇੱਕ ਲੈਟਰ ਬਕਰ ਇੱਕ ਆਰਡਰ ਕਰਤਾ ਪਾਸ ਕਿ ਜੀ ਜੋ ਹੈ ਜਿਵੇਂ ਬਾਹਦ ਆਪਣਾ ਤਾਜਪੁਰ ਰੋਡ ਵਾਲਾ ਤੇ ਫੋਕਲ ਪੁਆਇੰਟ ਵਾਲਾ ਜੋ ਆਰਡਰ ਲੈ ਕੇ ਆਏ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੋਂ ਸਟੇ ਵਾਲਾ ਜੀ ਲੈ ਆਉਣਗੇ ਤਾਂ ਫਿਰ ਬੰਦ ਨਹੀਂ ਹੋ ਹੁਣ ਤੁਹਾਨੂੰ ਜਸਕੀਰਤ ਚਿੜੀ ਨੇ ਦੱਸਿਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕੋਈ ਸਟੇ ਦਿੱਤਾ ਹੀ ਨਹੀਂ ਸੀ ਉਸ ਦਿਨ ਵੀ ਅਸੀਂ ਇਹੀ ਕਹਿ ਰਹੇ ਸੀ ਔਰ ਜੱਜ ਨੇ ਇਹ ਹਿਸਟੋਰਿਕਲੀ ਪਹਿਲੀ ਵਾਰੀ ਹੋਇਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਇਸ ਗੱਲ ਨੂੰ ਪਲੀਜ਼ ਨੋਟ ਕਰੋ ਜੇ ਅੰਡਰਲਾਈਨ ਹੈ ਆਪਣੇ ਦੇਸ਼ ਕਦੇ ਵੀ ਤਰੀਕਾਂ ਪਿੱਛੇ ਪੈਂਦੀਆਂ ਨੇ ਕੋਟ ਦੀਆਂ ਅੱਗੇ ਨਹੀਂ ਹੁੰਦੀਆਂ ਜਦੋਂ ਜੱਜ ਨੂੰ ਇਹਨਾਂ ਨੇ ਖੁਦ ਉੱਤੇ ਖੜ ਕੇ ਐਕਸਪਲੇਨ ਕੀਤਾ ਤਾਂ ਜੱਜ ਨੇ ਜਿਹੜੀ 20 ਮਾਰਚ ਦੀ ਤਾਰੀਖ ਸੀ ਉਹਨੂੰ ਆ 23 ਦਸੰਬਰ ਦੀ ਕਰਤਾ ਪਤਾ ਕਿਉਂ ਕਿਉਂਕਿ ਉਹਦੇ ਆਰਡਰ ਨੂੰ ਗਲਤ ਇੰਟਰਪ੍ਰੀਟ ਕਰ ਰਹੇ ਆ ਪੰਜਾਬ ਪੋਲਿਊਸ਼ਨ ਬੋਰਡ ਤੇ ਪੰਜਾਬ ਸਰਕਾਰ ਉਹਨਾਂ ਨੇ ਸਪੈਸ਼ਲੀ ਖੁੱਲ ਕੇ ਸਿੱਧਾ ਕਿਹਾ ਕਿ ਬਿਲਕੁਲ ਨਹੀਂ ਜੇ ਤੁਸੀਂ ਬੰਦ ਕਰੋਗੇ ਪਾਣੀ ਪਾਉਣਾ ਉਸ ਤੋਂ ਬਾਅਦ ਤੁਹਾਡੇ ਤੇ ਸਖਤ ਐਕਸ਼ਨ ਨਹੀਂ ਹੋਊਗਾ ਜੇ ਤੁਸੀਂ ਬੰਦ ਨਹੀਂ ਕਰ ਰਹੇ ਤਾਂ ਤੁਹਾਡੇ ਤੇ ਸਖਤ ਐਕਸ਼ਨ ਹੋਊਗਾ ਸਖਤ ਐਕਸ਼ਨ ਕਰਨਾ ਕੀ ਨੇ ਸਰ ਕੀ ਨੇ ਕਰਨਾ ਹੈ ਪੰਜਾਬ ਗਵਰਨਮੈਂਟ ਨੇ ਤੇ ਪੰਜਾਬ ਗਵਰਨਮੈਂਟ ਤਾਂ ਖੁਦ ਕਾਲਾ ਕਰ ਰਹੀ ਹੈ ਉਹਨਾਂ ਨਾਲ ਰਲਿ ਹੋਈ ਹੈ ਹੁਣ ਮੈਨੂੰ ਦੱਸੋਗੇ ਅਸੀਂ ਪੁੱਛਿਆ ਜੋ ਉਹਨਾਂ ਦੇ ਰਿਪਰੈਜ਼ੈਂਟੇਟਿਵ ਗਵਰਨਮੈਂਟ ਦੇ ਸਾਡੇ ਨਾਲ ਗੱਲ ਕਰ ਰਹੇ ਸੀ ਅਸੀਂ ਉਹਨਾਂ ਨੂੰ ਪੁੱਛਿਆ ਕਿ ਏਡੀਸੀ ਸਾਹਿਬ ਜਰਾ ਦੱਸ ਦਿਓਗੇ ਤੁਸੀਂ ਉਹਦੋਂ ਸਾਡੇ ਨਾਲ ਗੱਲ ਕੀਤੀ ਹੈ ਕੀ ਤੁਹਾਡੀ ਕਾਨੂੰਨੀ ਰਾਏ 2 ਦਿਨ ਬਾਅਦ ਤੇ 7 ਦਿਨ ਬਾਅਦ ਕਲੀਅਰ ਹੋ ਗਈ ਹੈ ਚੁੱਪ ਬਿਲਕੁਲ ਚੁੱਪ ਪਹਿਲਾਂ ਤਾਂ ਉਹ ਮਿਲੇ ਨਹੀਂ ਜਦੋਂ ਮੈਂ ਫੋਨ ਤੇ ਗੱਲ ਕੀਤੀ ਤਾਂ ਚੁੱਪ ਫਿਰ ਇਹਨਾਂ ਨੇ ਉਹਨੂੰ ਕਲੀਅਰ ਕੀਤਾ ਕਿ ਦੇਖੋ ਆ ਨੈਸ਼ਨ ਗ੍ਰੀਨ ਇੰਟਰਵਿਊ ਨਾਲ ਲੈ ਕੇ ਤਾ ਜੰਪ ਹੁਣ ਮੈਨੂੰ ਦੱਸੋ ਇਹ ਪੰਜਾਬ ਸਰਕਾਰ ਹੈ ਇਹ ਲੋਕਾਂ ਦੀ ਰਾਖੀ ਹੈ ਇਹ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਲੀ ਸਰਕਾਰ ਹੈ ਜੋ ਖੁਦ ਖਰਾਬ ਕਰਨਾ ਚਾਹੁੰਦੀ ਹੈ ਚਾਹੁੰਦੀ ਕਿ ਲਾਅ ਐਂਡ ਆਰਡਰ ਦਾ ਮਸਲਾ ਹੋ ਜਾਏ ਲੜਾਈ ਹੋ ਜਾਏ ਬਹੁਤ ਸਾਰੇ ਬੰਦੇ ਅੰਦਰ ਚਲੇ ਜਾਣ ਕਤਲਗਾਰਤ ਕਰਕੇ ਔਰ ਇਹ ਕਾਲੇ ਪਾਣੀ ਦੇ ਉੱਤੇ ਚਾਦਰ ਪਾ ਦਿਓ ਇਹ ਹੈ ਪੰਜਾਬ ਗਵਰਨਮੈਂਟ ਦਾ ਅਸਲ ਰੁਖ ਹੁਣ ਅਸੀਂ ਸਾਰਿਆਂ ਨੇ ਇਹ ਡਿਸਾਈਡ ਕੀਤਾ ਹੈ ਕੋਈ ਪੰਜਾਬ ਗਵਰਨਮੈਂਟ ਅੱਗੇ ਅਪੀਲ-ਛਪੀਲ ਨਹੀਂਗੀ ਅਸੀਂ ਲੋਕਾਂ ਦਾ ਜੋ ਰੋਸ ਹੀ ਲੋਕਾਂ ਜੋ ਚਾਹੁੰਦੇ ਨੇ ਆਪਦੇ ਦਰਿਆ ਬਚਾਉਣਾ ਇਹ ਕੱਲੇ ਉਤਲੇ ਪਾਣੀ ਦੀ ਗੱਲ ਵੀ ਨਹੀਂ ਹੇਠਲੇ ਪਾਣੀ ਦੀ ਵੀ ਐ ਔਰ ਇਹ ਕੱਲੇ ਬੁੱਡੇ ਨਾਲੇ ਤੱਕ ਵੀ ਸੀਮਤ ਨਹੀਂ ਕਿਉਂਕਿ ਬੁੱਢਾ ਨਾਲਾ ਹੈ ਬੁੱਢਾ ਨਾਲਾ ਮੇਨ ਐ ਬਟ ਉਸ ਤੋਂ ਬਾਅਦ ਸੰਗਿਆ ਵਾਲੀ ਡਰੇਨ ਵੀ ਐ ਹੰਸਲਾ ਨਦੀ ਵੀ ਐ ਟੰਗ ਭਾਣ ਵਾਲੀ ਵੀ ਆ ਕਿੰਨੇ ਕਿੰਨੇ ਮਰਜੀ ਕੇ ਲੋਰ ਫੈਕਟਰੀਜ਼ ਜੋ ਰਿਵਰਸ ਮੋਰ ਕਰਕੇ ਥੱਲੇ ਪਾਣੀ ਪਾਰੀਆਂ ਨੇ ਜੀਰੇ ਵਾਲੀ ਬੰਦ ਕਰਾਈ ਸੀ ਹੋਰ ਕਿੰਨੀਆਂ ਨੇ ਸੋ ਸਾਡੀ ਇੱਕ ਸਾਡੀ ਲੜਾਈ ਕੱਲੀ ਇਥੋਂ ਤੱਕ ਸੀਮਤ ਨਹੀਂ ਸੀ 노 ਡਾਊਟ ਬੁੱਢਾ ਦਰਿਆ ਉਹਦੇ ਚ ਮੇਨ ਸੀ ਪਰ ਕੀ ਇਹ ਬਾਕੀ ਜਗ੍ਹਾ ਤੇ ਜਿਹੜੇ 10 ਕਰੋੜ ਲੀਟਰ ਪਾਣੀ ਦੇ ਕਾਨੂੰਨੀ ਫੈਸਲੇ ਨੂੰ ਮੰਨਣ ਲਈ ਮੁਨਕਰ ਹੋ ਗਈ ਪੰਜਾਬ ਗਵਰਨਮੈਂਟ ਕੀ ਅਗਲੀਆਂ ਗੱਲਾਂ ਮੰਨੂਗੀ ਸੋ ਅਸੀਂ ਇਹ ਗਵਰਨਮੈਂਟ ਵਗੈਰਾ ਦੀਆਂ ਛੜੀਆਂ ਕੱਲਾ ਜਿਨ੍ਹਾਂ ਨੇ ਗਵਰਨਮੈਂਟ ਬਣਾਈ ਐ ਅਸੀਂ ਉਹਨਾਂ ਲੋਕਾਂ ਕੋਲੇ ਜਾਵਾਂਗੇ ਟੋਟਲ ਇੱਕ ਲਾਮਬੰਦੀ ਹੋਊਗੀ ਔਰ ਅਸੀਂ ਇਹ ਤੁਹਾਨੂੰ ਦਾਅਵੇ ਨਾਲ ਆਣੇ ਆ ਲੋਕਾਂ ਦੇ ਵੱਲੋਂ ਕਿ ਜਾਂ ਤਾ ਇਹ ਸਰਕਾਰ ਰਹੀ ਤਾਂ ਵੀ ਇਹ ਮੁੱਦਾ ਮੇਨ ਰਹੂਗਾ ਨਹੀਂ ਤਾਂ ਜੋ ਅਗਲੀ ਸਰਕਾਰ ਬਣੂਗੀ ਉਹਦੇ ਚ ਕਾਲੇ ਪਾਣੀ ਦਾ ਮੁੱਦਾ ਸਾਰੇ ਫੈਸਲਾ ਹੋਊਗਾ ਸਭ ਤੋਂ ਅੱਗੇ ਹੋਊਗਾ ਔਰ ਅਸੀਂ ਲੋਕਾਂ ਨੂੰ ਜਾ ਕੇ ਦੱਸਣਾ ਹੈ ਸਾਡਾ ਇੱਕ ਵਹਿਨ ਤੁਰੂਗਾ ਇਸ ਕਾਲੇ ਪਾਣੀ ਦੇ ਵਹਿਨ ਨੂੰ ਬੰਦ ਕਰਨ ਲਈ ਸਾਡਾ ਉਹ ਵਹਿਨ ਕਿੱਥੋਂ ਸ਼ੁਰੂ ਹੋਊਗਾ ਔਰ ਪੰਜਾਬ ਦੇ ਕਿਹੜੇ ਇਲਾਕਿਆਂ ਚੋਂਦਾ ਹੋਇਆ ਆਊਗਾ ਇਹ ਵੀ ਤੁਹਾਨੂੰ ਦੱਸਾਂਗੇ ਪਰ ਬਹੁਤ ਜਲਦੀ ਇਹ ਕਰਦੇ ਹੋਇਆ ਸੀ 13 April ਨੂੰ ਅਨੰਦਪੁਰ ਸਾਹਿਬ ਵਸਾਖੀ ਵਾਲੇ ਦਿਨ ਪੂਰੀ ਸਟੇਜ ਲਾ ਕੇ ਪੂਰੇ ਲੋਕਾਂ ਨੂੰ ਨਾਲ ਲੈ ਕੇ ਇਹ ਆਹ्वान ਦੇਵਾਂਗੇ ਕਿ ਜੋ ਪੰਜਾਬ ਦੇ ਪਾਣੀਆਂ ਦਾ ਰਾਖਾ ਨਹੀਂ ਹੋ ਸਕਦਾ ਉਹ ਸਰਕਾਰ ਨੂੰ ਰਹਿਣ ਦਾ ਕੋਈ ਹੱਕ ਨਹੀਂ ਉਹਦਾ ਕਾਰਨ ਕਿ ਪੰਜਾਬ ਦੀ ਪਛਾਣ ਚਾਹੇ ਪਹਿਲਾਂ ਹੋਵੇ ਸਫਤ ਸਿੰਧੂ ਬਾਅਦ ਚ ਹੋਵੇ ਪੰਚਨਤ ਜਾ ਪੰਜਾਬ ਪਾਣੀਆਂ ਨਾਲ ਹੈ ਜਿਹੜਾ ਪੰਜਾਬ ਦੀ ਪਛਾਣ ਹੀ ਪਾਣੀਆਂ ਨਾਲ ਹੈ ਜੇ ਉਹਦੇ ਪਾਣੀ ਖਰਾਬ ਹੋ ਗਏ ਤਾਂ ਫਿਰ ਸਾਡਾ ਸਾਡੀ ਹੋਉਂਦੀ ਨਹੀਂਗੀ ਆਪ ਦੀ ਹੋਣ ਦੀ ਲੜਾਈ ਅਸੀਂ ਬਹੁਤ ਵਾਰੀ ਕਿਹਾ ਇਹਨਾਂ ਨੂੰ ਇਹ ਮੰਨਣ ਨੂੰ ਤਿਆਰ ਨਹੀਂ ਤਾਂ ਫਿਰ ਜਿਨ੍ਹਾਂ ਨੇ ਇਹਨਾਂ ਨੂੰ ਭਾਇਆ ਉਹਨਾਂ ਦੀ ਕਚਹਿਰੀ ਚ ਲੈ ਕੇ ਜਾਣਾ ਜਿਹਦਾ ਨਮੂਨਾ 31 ਦਸੰਬਰ ਨੂੰ ਦਿਖਾਤਾ ਸੀ ਔਰ ਇਹਨਾਂ ਨੂੰ ਬੇਨਤੀਆਂ ਨਹੀਂ ਕਰਨੀਆਂ ਹੁਣ ਇਹਨਾਂ ਨੂੰ ਕਹਿਣਾ ਹੈ ਜਾਂ ਤਾਂ ਇਹ ਕਰੋ ਜਾਂ ਫਿਰ ਜਾਓ ਜੋ ਗੱਲ ਹੋਊਗੀ ਲੋਕਾਂ ਦੀ ਮਰਜ਼ੀ ਨਾਲ ਹੋਊਗੀ ਔਰ ਲੋਕਾਂ ਦੀ ਮਰਜ਼ੀ ਇਹ ਹੈ ਕਿ ਸਭ ਤੋਂ ਅਵਲ ਜਿਹੜਾ ਮੁੱਦਾ ਹੈ ਪੰਜਾਬ ਦਾ ਉਹ ਕਾਲੇ ਪਾਣੀਆਂ ਦਾ ਹੈ ਉਹ ਰਹੂਗਾ ਮੇਕ ਬਾਕੀ ਤੁਸੀਂ ਉਸ ਦਿਨ ਵੇਖਿਆ ਸੀ ਜੇ ਅਸੀਂ ਉਸ ਵਹਿਣ ਨੂੰ ਜਿਹੜਾ ਕਿ ਤੁਸੀਂ ਮੈਨੂੰ ਇਹ ਦੱਸੋ ਇਹ ਇਹ ਛਾਉਣੀ ਬਣਾਉਣਾ ਸੀ ਪੰਜਾਬ ਨੂੰ ਅਸੀਂ ਮਾਰਨ ਆ ਰਹੇ ਸੀ ਕਿਸੇ ਨੂੰ ਅਸੀਂ ਬਗਾਵਤ ਕਰਨ ਆ ਰਹੇ ਸੀ ਸਿਰਫ ਇਹ ਕਹਿਣ ਆ ਰਹੇ ਸੀ ਨਾ ਕਿ ਆਰਡਰ ਹੋ ਚੁੱਕੇ ਨੇ ਆਪੇ ਕਾਗਜ਼ਾਂਤ ਆਰਡਰ ਹੋ ਚੁੱਕੇ ਨੇ ਇਹਨਾਂ ਨੂੰ ਬੰਦ ਕਰੋ ਔਰ ਉਹਨਾਂ ਬੰਦਿਆਂ ਨੂੰ ਜੋ ਲਿਆ ਕੇ ਭਾਇਆ ਗਿਆ ਲਾਰਡ ਆਡਰ ਦਾ ਮਸਲਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਇਸ ਸਰਕਾਰ ਦੀ ਮੰਨਛਾ ਸਮਝ ਲਓ ਵਾਰ-ਵਾਰ ਅਸੀਂ ਬੋਲੇ ਸਾਡੇ 'ਚ ਵੀ ਬੰਦੇ ਹੋ ਸਕਦੇ ਨੇ ਗਲਤ ਬੰਦੇ ਹੋ ਸਕਦੇ ਨੇ ਲੜਾਈ ਬਣਾਈ ਜਾ ਸਕਦੀ ਹੈ ਹੋਰ ਰੂਪ ਦਿੱਤਾ ਜਾ ਸਕਦਾ ਹੈ ਸਰਕਾਰ ਦੀ ਉਦਨ ਪਰ ਸਖ ਕੋਸ਼ਿਸ਼ ਸੀ ਕਿਵੇਂ ਸਾਡੇ ਬੰਦਿਆ ਨੂੰ ਫੜਿਆ ਗਿਆ ਲੱਖੇ ਦੀ ਗੱਡੀ ਤੋੜੀ ਗਈ ਸਾਡੇ ਤੁਹਾਡੇ ਸਾਹਮਣੇ ਖੜੇ ਹੋ ਕੇ ਡੀਸੀਪੀ ਸਾਹਿਬ ਨੇ ਇੱਕ ਵਾਦਾ ਕੀਤਾ ਸੀ ਨਾ ਔਰ ਮਾਫੀ ਮੰਗੀ ਸੀ ਪੁਲਿਸ ਵੱਲੋਂ ਸਾਰੇ ਅੰਦੋਲਨਕਾਰੀਆਂ ਤੋਂ ਆ ਬੈਠੇ ਨੇ ਮੇ ਭੇਜੀ ਇਹਨਾਂ ਨਾਲ ਲਾਠੀ ਚਾਰਜ ਹੋਇਆ ਕਿਉਂ ਹੋਇਆ ਵੀ ਕੀ ਗੁਨਾਹ ਕੀਤਾ ਸੀ ਇਹਨਾਂ ਨੇ ਕਿ ਇਹਨਾਂ ਦੀ ਇਹਦੀ ਲੱਖੇ ਦੀ ਗੱਡੀ ਤੋੜੀ ਗਈ ਹੈ ਕੀ ਕੀਤਾ ਸੀ ਇਹਨੇ ਕਿੰਨੇ ਮੁੰਡੇ ਸਾਡੇ ਪਹਿਲਾਂ ਹੀ ਚੱਕਲੇ ਰੋਮਨ ਆਉ ਜੀਰਾ ਫੈਕਟਰੀ ਵਾਲਾ ਮੁੰਡਾ ਪਹਿਲਾਂ ਹੀ ਚੱਕ ਲਿਆ ਕੀ ਗੁਨਾਹ ਕੀਤਾ ਸੀ ਉਹਨੇ ਤਿੰਨ ਤਿੰਨ ਦਿਨ ਪਹਿਲਾਂ ਅਸੀਂ ਨਿਕਲ ਗਏ ਡਾਕਟਰ ਸਾਹਿਬ ਡਾਕਟਰ ਸਾਹਿਬ ਨੂੰ ਲੈ ਗਏ ਚੱਕ ਕੇ ਹਰ ਇੱਕ ਬੰਦੇ ਖੈਰਾ ਜੀ ਹੈ ਨਹੀਂ ਤੇ ਉਹਨਾਂ ਦੇ ਘਰੇ ਪਹਿਲਾਂ ਰੇਡ ਮਾਰਤੀ ਕਿੰਨੇ ਸਾਡੇ ਫਰੀਦਕੋਟ ਦੇ ਬੰਦਿਆਂ ਨੇ ਇੱਕ ਇੱਕ ਦਿਨ ਪਹਿਲਾਂ ਪੁਲਿਸ ਘਰੇ ਬੈ ਗਈ ਜਾ ਕੇ ਕਿੰਨੇ ਗੁਰੂ ਘਰਾਂ 'ਚ ਜਾ ਕੇ ਪੁਲਿਸ ਨੇ ਕਹਿੰਦਾ ਅਰਾਊਂਸਮੈਂਟ ਨਹੀਂ ਹੋਊਗੀ ਓਏ ਸੌੜਿਓ ਅਸੀਂ ਕਰ ਕੀ ਰਹੀਏ ਅਸੀਂ ਇਹੀ ਕਹਿ ਰਹੇ ਹਾਂ ਨਾ ਕਿ ਕਾਲਾ ਪਾਣੀ ਬੰਦ ਹੋਣਾ ਚਾਹੀਦਾ ਔਰ ਤੁਸੀਂ ਕੀ ਕਰ ਰਹੇ ਹੋ ਕਿ ਕਾਲਾ ਪਾਣੀ ਨਹੀਂ ਬੰਦ ਹੋਣਾ ਚਾਹੀਦਾ ਇਹ ਸਾਰੇ ਹਤਕੰਡੇ ਉਸ ਲਈ ਅਪਣਾਏ ਗਏ ਆ ਹੁਣ ਤੁਸੀਂ ਸੋਚ ਲਓ ਲੋਕ ਜਿਨ੍ਹਾਂ ਦੀ ਅਸਲ ਗੱਲ ਹੈ ਜਿਨ੍ਹਾਂ ਕਰਕੇ ਸਰਕਾਰਾਂ ਨੇ ਜਾਂ ਤੁਸੀਂਾਂ ਜਾਂ ਅਸੀਂ ਆ ਉਹ ਲੋਕ ਫੇਰ ਵੀ ਇੱਥੇ ਪਹੁੰਚੇ ਔਰ ਵੱਡੀ ਗਿਣਤੀ 'ਚ ਪਹੁੰਚੇ ਤੁਸੀਂ ਉਹਨਾਂ ਦਾ ਗੁੱਸਾ ਵੀ ਵੇਖਿਆ ਅਸੀਂ ਕਿਵੇਂ ਰੋਕਿਆ ਉਹਨਾਂ ਨੂੰ ਇਹ ਵੀ ਵੇਖਿਆ ਔਰ ਕਿਉਂ ਰੋਕਿਆ ਤੁਹਾਨੂੰ ਦੱਸਦਾ ਇੱਕ ਪੂਰੇ ਮਸਲੇ ਨੂੰ ਲਾਅ ਐਂਡ ਆਰਡਰ ਦਾ ਮਸਲਾ ਬਣਾਓ ਦੋ ਚਾਰ ਕਤਲ ਹੋਣ ਦਿਓ ਸਾਨੂੰ ਅੰਦਰ ਸਿੱਟੋ ਨਾਲ ਸਾਡੇ ਮੁੰਡਿਆਂ ਨੂੰ ਅੰਦਰ ਸਿੱਟੋ ਗੱਲ ਖਤਮ ਇਹੀ ਹੋ ਰਿਆ ਨਾ ਪੰਜਾਬ ਨਾਲ ਸੋ ਇਹੋ ਜੀ ਸਰਕਾਰ ਨਾਲ ਕੋਈ ਗੱਲ ਨਹੀਂ ਇਹ ਸਰਕਾਰ ਜਾਊਗੀ ਔਰ ਜਿਹੜੀ ਸਰਕਾਰ ਆਊਗੀ ਉਹ ਇਸ ਮੁੱਦੇ ਤੇ ਆਊਗੀ ਅੱਗੇ ਤੁਹਾਡੇ ਸਵਾਲ ਲੈਵਾਂਗੇ ਉਸ ਤੋਂ ਪਹਿਲਾਂ ਲੱਖਾਂ ਤੁਹਾਡੇ ਨਾਲ ਗੱਲ ਕਰੂਗਾ ਫਿਰ ਸਵਾਲ ਜਵਾਬ ਕਰਾਂਗੇ ਆਪਾਂ ਸਭ ਤੋਂ ਪਹਿਲਾਂ ਥੋੜਾ ਧੰਨਵਾਦ ਆ ਸਾਰਿਆਂ ਦਾ ਇੱਕ ਮਿੰਟ ਲਾ ਲੈ ਕੈਮਰਾ ਇੱਧਰ ਕਰ ਲੈਂਦਾ ਮੇਰਾ ਧੰਨਵਾਦ ਤੁਹਾਡਾ ਕਿ ਤੁਸੀਂ ਆਵਾਜ਼ ਨੂੰ ਬੁਲੰਦ ਕਰ ਰਹੇ ਹੋ ਸਭ ਤੋਂ ਪੰਜਾਬ ਦੇ ਅਹਿਮ ਤੇ ਭੱਖਦੇ ਮੁੱਦੇ ਦੇ ਉੱਤੇ ਤੁਸੀਂ ਖੜੇ ਹੋ ਅੱਜ ਨਾਲ ਇਹ ਬਹੁਤ ਵਧੀਆ ਗੱਲ ਆ ਧੰਨਵਾਦ ਆ ਤੇ ਉਸ ਤੋਂ ਬਾਅਦ ਮੈਂ ਆਪਣੀ ਗੱਲਬਾਤ ਬੁੱਢੇ ਨਾਲੇ ਪ੍ਰਤੀ ਪਾਣੀਆਂ ਪ੍ਰਤੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ ਸਰਦਾਰ ਜੀਤ ਸਿੰਘ ਡੱਲੇਵਾਲ ਜਿਹੜੇ ਕਿ ਅੱਜ 18 ਦਿਨ ਭੁੱਖ ਹੜਤਾਲ ਤੇ ਜਾ ਚੁੱਕੇ ਨੇ ਉਹਨਾਂ ਦੀ ਜ਼ਿੰਦਗੀ ਦਾ ਕੋਈ ਪਤਾ ਨਹੀਂ ਉਹਨਾਂ ਲਈ ਅਪੀਲ ਹੈ ਪੰਜਾਬ ਦੇ ਲੋਕਾਂ ਨੂੰ ਹਰਿਆਣਾ ਦੇ ਨੂੰ ਰਾਜਸਥਾਨ ਸਮੁੱਚੇ ਭਾਰਤ ਦੇ ਲੋਕਾਂ ਨੂੰ ਕਿਸਾਨ ਨੂੰ ਉਸ ਇਨਸਾਨ ਦਾ ਖੜਨਾ ਚਾਹੀਦਾ ਹੈ ਜਿਹੜਾ ਇਨਸਾਨ ਸਾਡੀਆਂ ਨਸਲਾਂ ਫਸਲਾਂ ਸਾਡੀਆਂ ਆਉਣਗੇ ਆਲੇ ਭਵਿੱਖ ਲਈ ਅੱਜ ਆਪਣੀ ਜ਼ਿੰਦਗੀ ਦਾਅ ਤੇ ਲਾ ਚੁੱਕੇ ਹੈ ਸੋ ਅੱਗੇ ਜਿਹੜੀ ਆਪਾਂ ਗੱਲਬਾਤ ਕਰਨੀਆਂ ਪਾਣੀਆਂ ਦੀ ਬਾਈ ਅਮਤੋਜ ਨੇ ਜਿਸ ਕੀਰਤੀ ਨੇ ਤੁਹਾਨੂੰ ਸਾਹਮਣੇ ਸਾਰਾ ਕੁਝ ਦੱਸਤਾ ਦੇਖੋ ਆ ਸਾਰਾ ਪਲੰਦਾ ਪਿਆ ਆਉ ਸਾਰੇ ਆਰਡਰ ਨੇ ਜਿਹੜੇ ਐਨਜੀਟੀ ਦੇ ਨੇ ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਪੰਜਾਬ ਵਾਲਾ ਸੈਂਟਰਲ ਪ੍ਰਦੂਸ਼ਣ ਬੋਰਡ ਆ ਰੋਕਣ ਵਾਲਾ ਜਿਹੜਾ ਉਹ ਬੋਰਡ ਆ ਸਾਰਿਆਂ ਵੱਲੋਂ ਆਰਡਰ 12 ਅਗਸਤ ਤੋਂ ਲੈ ਕੇ ਸਭ ਤੋਂ ਹੈਰਾਨੀਜਨ ਗੱਲ ਇਹ ਆ ਜਦੋਂ 3 ਤਰੀਕ ਨੂੰ ਇੱਥੇ ਵੱਡਾ ਇਕੱਠ ਹੁੰਦਾ ਲੋਕ ਆਉਂਦੇ ਆ ਸਿਉਣੀ ਬਣਾਦਾ ਸਾਰਾ ਲੁਧਿਆਣਾ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਬੰਦੇ ਘੇਰੇ ਗਏ, ਕੁੱਟੇ ਗਏ। ਇੱਕ 70 ਸਾਲ ਦੀ ਬੇਬੇ ਕੁੱਟੀ ਜਾਂਦੀ ਆ। ਤੇ ਇਦਾਂ ਮਾਹੌਲ ਬਣਾਇਆ ਜਾਂਦਾ ਕਿ ਪੰਜਾਬੀ ਇਨਾਂ ਪ੍ਰਵਾਸੀ ਬਣਾ ਦਿਓ ਜੀ। ਉਹਨਾਂ ਨੂੰ ਪੁਲਿਸ ਰੱਖਿਆ ਦੇ ਕੇ ਸਟੇਜਾਂ ਲਵਾ ਕੇ ਸਾਰਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਡਾਂਗਾਂ ਵਾਲਿਆਂ ਵੱਲੋਂ। ਉਹਨਾਂ ਨੂੰ ਕੋਈ ਰੋਕ-ਟੋਕ ਨਹੀਂ ਜਿਹੜਾ ਜ਼ਹਿਰਾਂ ਪਾ ਕੇ ਕਾਰਖਾਨੇ ਨਹੀਂ ਇਹ ਕਤਲਖਾਨੇ ਆ। ਇਹ 40 ਸਾਲ ਤੋਂ ਸਾਡੇ ਪੰਜਾਬ ਤੇ ਨਾਲ ਰਾਜਸਥਾਨ ਦੇ 8 ਜ਼ਿਲ੍ਹਿਆਂ ਦੇ ਲੋਕਾਂ ਦੇ ਲਗਾਤਾਰ ਕਤਲ ਕਰ ਰਹੇ ਨੇ ਸਾਡੇ ਬੱਚੇ ਮਾਰ ਰਹੇ ਨੇ ਕੁੱਖਾਂ ਦੇ ਬੱਚਾ ਜਾਂ ਛੋਟੇ ਛੋਟੇ ਜੰਮੇ ਹੋਏ ਜਵਾਲ ਸਾਡੇ ਮਾਰ ਰਹੇ ਨੇ ਉਹ ਕਤਲਖਾਨੇ ਜਿਹੜੇ ਸ਼ਰਿਆਮ ਧਮਕਾ ਰਹੇ ਆ ਖੜਕੇ ਸਟੇਜਾਂ ਤੇ ਵੀ ਆਓ ਕਿਹੜਾ ਰੋਕੂਗਾ ਅਸੀਂ ਨਹੀਂ ਬੰਦ ਕਰਦੇ ਨਾਲ ਸਰਕਾਰ ਪੂਰਨ ਤੌਰ ਤੇ ਭਰਾਵੋ ਖੜ ਗਈ ਹੈ ਇਹ ਗੱਲ ਅੱਜ ਛੋਡੇ ਰਹੀ ਅਸੀਂ ਪੰਜਾਬ ਦੇ ਲੋਕਾਂ ਨੂੰ ਰਾਜਸਥਾਨ ਦੇ ਲੋਕਾਂ ਨੂੰ ਸੁਣਾ ਚਾਹੁੰਦੇ ਆ ਵੀ ਇਹਨਾਂ ਨੇ 2 ਦਿਨ ਦਾ ਸਮਾਂ ਲਿਆ ਸੀ ਭਦਰਕੇ ਵਾਲਾ ਬੰਦ ਕਰਾਂਗੇ ਹਫ਼ਤੇ ਦਾ ਸਮਾਂ ਲਿਆ ਸੀਗਾ ਸਰਕਾਰ ਵੱਲੋਂ ਇੱਕ ਜੀ ਸਰਕਾਰ ਦਾ ਨੁਮਾਇੰਦਾ ਬਣ ਕੇ ਆਇਆ ਸੀ ਵੀ ਅਸੀਂ ਇੱਕ ਹਫ਼ਤੇ 'ਚ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਜਿਹੜਾ ਆਪਣਾ ਤਾਜਪੁਰ ਵਾਲਾ ਤੇ ਜਿਹੜਾ ਫੋਗਲ ਪੁਆਇੰਟ ਵਾਲਾ ਸੀ ਬੰਦ ਕਰ ਦਿਆਂਗੇ ਦੇਖੋ ਸਭ ਤੋਂ ਕਿਵੇਂ ਖੜਦੇ ਆ ਸਰਕਾਰ ਨਾਲ ਜਿਹੜਾ ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਆ ਇੰਨਾ ਦੋ ਦਿਨਾਂ ਦੇ ਵਿੱਚ ਚਿੱਠੀ ਕੱਢਦਾ ਕਿਹਨੂੰ ਕੱਢਦਾ ਬਹਾਦਰਕੇ ਆਲਿਆਂ ਨੂੰ ਵੀ ਤੁਸੀਂ ਐ ਕਰੋ ਅਸੀਂ ਤੁਹਾਡੇ ਨਾਲ ਆ ਤੁਸੀਂ ਆ ਇੰਨਾ ਵਾਂਗੂ ਕੋਈ ਕਾਰਵਾਈ ਕਰ ਲੋ ਤੇ ਸਾਨੂੰ ਸਟੇ ਮਿਲ ਜੇ ਤੇ ਉਹਨੇਦਰ ਅਸੀਂ ਆਪਣੀ ਕਾਰਵਾਈ ਰੋਕ ਦਿੰਨੇ ਆ ਸਾਫ਼ ਲੱਭ ਜਾਂ ਮੈਂ ਸਮਝਾਉਣਾ ਇਹ ਚਿੱਠੀ ਹੋएगी ਹੈ ਜਿਹੜੀ ਚਿੱਠੀ ਪੰਜਾਬ ਪ੍ਰਦੂਸ਼ਣ ਬੋਰਡ ਵਾਲੇ ਬਾਦਰਕਿਆਂ ਵਾਲਿਆਂ ਨੂੰ ਕੱਢ ਰਹੇ ਨੇ ਤੇ ਇਹ ਗੱਲ ਸਾਫ਼ ਹੋ ਗਈ ਜੋ ਸਾਡੀ ਸਮੁੱਚੀ ਟੀਮ ਜਿਸ ਕੀਤਰੀ ਬੈਠੇ ਆ ਡਾਕਟਰ ਜੀ ਕਪੜਾ ਰੋੜਾ ਜੀ ਬੈਠੇ ਆ ਜਦੋਂ ਇਹ ਐਂਜੀਟੀ ਦੇ ਵਿੱਚ ਤਰੀਕ ਹੁੰਦੀ ਹੈ ਐਰਿੰਗ ਹੁੰਦੀ ਹੈ ਸੁਣਵਾਈ ਹੁੰਦੀ ਹੈ ਉੱਥੇ ਜਾਂਦੇ ਉੱਥੇ ਗੱਲ ਨਿਕਲ ਕੇ ਸਾਹਮਣੇ ਆ ਜਾਂਦੀ ਹੈ ਵੀ ਆਹ ਦੇਖੋ ਪੰਜਾਬ ਪ੍ਰਦੂਸ਼ਨ ਬੋਰਡ ਉਹਨਾਂ ਨੂੰ ਇਹ ਕਹਿ ਰਹੇ ਵੇ ਅਸੀਂ ਕੋਈ ਗੱਲ ਨਹੀਂ ਅਸੀਂ ਥੋੜਾ ਡਿਲੇ ਕਰ ਦਿੰਨੇ ਆ ਤੁਸੀਂ ਇਹਦੇ ਸਟੇਜ ਐ ਲੋ ਤਾਂ ਕਿ ਸੋਨ ਨੂੰ ਵੀ ਸੌਖਾ ਹੋ ਜੇ ਤੇ ਸਾਨੂੰ ਬੰਦ ਕਰਨ ਦੀ ਨੌਬਤ ਨਾ ਆਵੇ ਦੇਖੋ ਕਿਵੇਂ ਕੁੱਤੀ ਚੋਰਾ ਰਲਿਆ ਕਿਵੇਂ ਸਾਰੇ ਰਲੇ ਹੋਏ ਨੇ ਬਿਲਕੁਲ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਭਰਾਵੋ ਬਿਲਕੁਲ ਸਰਕਾਰ ਮੁੱਕਰ ਚੁੱਕੀ ਹੈ ਵਾਅਦਾ ਖਿਲਾਫੀ ਕਰ ਚੁੱਕੀ ਹੈ ਇਹ ਉਹਨਾਂ ਦੀ ਪਿੱਠ ਤੇ ਆ ਕੇ ਖੜ ਗਏ ਡਾਂਗਾ ਵਾਲਿਆਂ ਦੇ ਵੀ ਇਹ ਬੰਦ ਨਹੀਂ ਹੋਣ ਦੇਣੀਆਂ ਜਿਹੜਾ ਪੰਜਾਬ ਦੇ ਲੋਕ ਜਿਵੇਂ ਮਰਜੀ ਮਾਰ ਮਾਰ ਦਿਓ ਇਹ ਸਾਫ਼ ਹੋ ਚੁੱਕੀ ਹੈ ਗੱਲ ਅੱਜ ਇਸ ਕਰਕੇ ਅਸੀਂ ਅੱਜ ਢੀਕ ਢੀਕ ਕਿੜੀ ਕਿੜੀ ਕੇ ਅੱਜ 10 11 ਦਿਨਾਂ ਬਾਅਦ ਆਪਣੀ ਗੱਲਬਾਤ ਤੁਹਾਡੇ ਕੋਲੇ ਆ ਕੇ ਰੱਖੀ ਆ ਵੀ ਸਰਕਾਰ ਭਵੰਤਮਾਨ ਇਹ ਹੁਣ ਇਹ ਪਾਣੀਆਂ ਦਾ ਰੱਖਾ ਖਵਾਉਂਦਾ ਸੀ ਇਹ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਖਵਾਉਂਦਾ ਸੀ ਇਹ ਪੰਜਾਬ ਦਾ ਪੁੱਤ ਨਹੀਂ ਇਹ ਪੰਜਾਬ ਦਾ ਐ ਮੰਨ ਲਓ ਕਿ ਕਾਤਲ ਕਾਲੇ ਪਾਣੀਆਂ ਦਾ ਰਾਖਾ ਕਾਲੇ ਪਾਣੀਆਂ ਦਾ ਰਾਖਾ ਬੰਦਾ ਇਹ ਉਹ ਅੰਤਮਰ ਕਾਲੇ ਪਾਣੀਆਂ ਦਾ ਰਾਖਾ ਬੰਦਾ ਜਿਹੜਾ ਸ਼ਰੇਆਮ ਡੈਂਗਾ ਦੇ ਹੋਵੇ ਜਾਂ ਇਲੈਕਟ੍ਰੋਪਲੇਟਿੰਗ ਹੋਵੇ ਜਾਂ ਡੈਰੀਆਂ ਹੋਣ ਜਾਂ ਜਿੱਨਾ ਸੀਵਰੇਜ ਦਾ ਗੰਦ ਪੈਂਦਾ ਉਹਨਾਂ ਦੇ ਭਰਾਵੋ ਹੱਕ ਚਾ ਕੇ ਖੜ ਗਿਆ ਸਾਰਾ ਤੌਰ ਤੇ ਇਥੋਂ ਜਿਹੜਾ ਤਿੰਨ ਤਰੀਕ ਦਾ ਵੱਡਾ ਰੋਹ ਬਣਿਆ ਇਕੱਠ ਹੋਇਆ ਉੱਥੇ ਗੱਲਾਂ ਕਰਕੇ ਗਿਆ ਪ੍ਰਸ਼ਾਸਨ ਆਇਆ ਏਡੀਸੀ ਹੁਣ ਏਡੀਸੀ ਆਪਤਾ ਆ ਨਹੀਂ ਗਿਆ ਏਡੀਸੀ ਕਥੌਟੀ ਹੈ ਇੱਕ ਪਾਵਰ ਹੈ ਇੱਕ ਸਰਕਾਰ ਦਾ ਨਮਾਇੰਦਾ ਹੈ ਜਦੋਂ ਸਾਡੇ ਨਮਾਇੰਦਿਆਂ ਨਾਲ ਗੱਲ ਕਰਨ ਆਏ ਏਡੀਸੀ ਤਾਂ ਉਹਨਾਂ ਨੇ ਕਿਹਾ ਕਿ ਰੁਕੋ ਮੈਨੂੰ ਉੱਪਰ ਗੱਲ ਕਰ ਲੈਣ ਦਿਓ ਉੱਪਰ ਮੁੱਖ ਮੰਤਰੀ ਨਾਲ ਗੱਲ ਹੁੰਦੀ ਹੈ ਕਿ ਸੈਕਟਰੀ ਨਾਲ ਗੱਲ ਹੁੰਦੀ ਹੈ ਕਿਹਦੇ ਨਾਲ ਗੱਲ ਕਰਕੇ ਭਰੋਸਾ ਦੇ ਕੇ ਗਿਆ ਉਹ ਲੂਪ 'ਚ ਲੈ ਕੇ ਗੱਲ ਕਰ ਰਿਹਾ ਸਾਰਿਆਂ ਨੂੰ ਭਰੋਸੇ 'ਚ ਲੈ ਕੇ ਉਹਨਾਂ ਨੇ ਗੱਲ ਕੀਤੀ ਵੀ ਅਸੀਂ ਆਹ ਦੋ ਦਿਨਾਂ 'ਚ ਤੇ ਹਫ਼ਤੇ 'ਚ ਬੰਦ ਕਰ ਦਾਂਗੇ ਅੱਜ ਤਰੀਕ ਹੋ ਗਈ 13 ਦੱਸ ਦਨ ਲਾਂਗੇ ਭਰਾਵੋ ਇਹਨਾਂ ਨੇ ਕੁਝ ਵੀ ਨਹੀਂ ਕੀਤਾ ਉਲਟਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ ਜਿਵੇਂ ਬਾਈ ਅਮਤੋਜ ਨੇ ਕਿਹਾ ਹਨਾਨੀ ਜਨ ਗੱਲ ਹੈ ਕਿ ਇੱਥੇ ਸਾਲਾਂ ਬੱਧੀ ਕੇਸ ਲੰਮਕਦੇ ਆ ਅਨਸਾਬ ਮਿਲਦਿਆਂ ਨੂੰ 40 40 30 30 ਸਾਲ ਲੱਗ ਜਾਂਦੇ ਆ ਪਰ ਪਹਿਲੀ ਵਾਰੀ ਹੋਇਆ ਕਿ ਐਨਜੀਟੀ ਨੇ ਜਿਹੜੀ 20 ਮਾਰਚ ਤਰੀਕ ਸੀਗੀ ਖਿੱਚ ਕੇ ਉਹਦੇ ਝਾੜਾਂ ਪਾਈਆਂ ਤੇ ਪੰਜਾਬ ਪ੍ਰਦੂਸ਼ਨ ਬੋਰਡ ਨੂੰ ਦੇ ਇਹਨਾਂ ਸਾਰਿਆਂ ਨੂੰ ਵੀ ਤੁਸੀਂ ਆ ਕੀ ਕਰ ਰਹੇ ਹੋ ਤੁਸੀਂ ਇਹਦੀ ਗਲਤ ਧਾਰਨਾ ਪੈਦਾ ਕਰ ਰਹੇ ਹੋ ਤੁਸੀਂ ਗਲਤ ਦੱਸਾ ਰਹੇ ਹੋ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਇਹਦਾ ਜਿਸ ਸਟੇ ਹੋਈ ਹੋਈ ਐ ਉਹਨਾਂ ਨੇ ਸਾਫ਼ ਤੌਰ ਤੇ ਐਨਜੀਟੀ ਨੇ ਕਿਹਾ ਜੱਜ ਸਾਹਿਬ ਨੇ ਕਿਹਾ ਵੀ ਦਿਖਾਓ ਕਿੱਥੇ ਲਿਖਿਆ ਵੀ ਇਹ ਸਟੇ ਐ ਇਹਨਾਂ ਨੂੰ ਕੋਈ ਗੱਲ ਨਹੀਂ ਆਈ ਆ ਕੱਲਾ ਕੱਲਾ ਆਰਡਰ ਜੇ ਚਾਹੁੰਦੇ ਆ ਨਾ ਡੈਂਗਾ ਵਾਲੇ ਤੇ ਦੂਜੇ ਤੀਜੇ ਇਹਨਾਂ ਨੇ ਸਾਹਮਣਿਆਂ ਸਿਰਦੋ ਮੇਰੇ ਤੇ ਲਾ ਜਾ ਕੇ ਪੜਾ ਦਿਓ ਵੀ ਆਹ ਕੁਛ ਐ ਤਾਂ ਉੱਥੇ ਇਹਨਾਂ ਨੂੰ ਝਾੜਾ ਪੈਣ ਤੋਂ ਬਾਅਦ ਹੁਣ ਗੱਲ ਇੱਥੇ ਖੜ ਗਈ ਭੜਾਵੋ ਆ ਕੇ ਪੰਜਾਬ ਦੇ ਲੋਕਾਂ ਨੂੰ ਪਹਿਲੇ ਰਾਜਸਥਾਨ ਦੇ ਲੋਕਾਂ ਨੂੰ ਪਹਿਲੇ ਸੋਨੂੰ ਮਾਰਨਾ ਚਾਹੁੰਦੇ ਐ ਸਿੱਧੀ ਸਾਫ਼ ਗੱਲ ਲੱਭ ਜਾਂ ਚਈ ਐ ਅਸੀਂ ਬਾਰ ਬਾਰ ਕਹਿੰਦੇ ਆ ਇਹ ਮਸਲੇ ਨੂੰ ਕਿਸੇ ਪਿੰਡ ਨਾਲ ਕਹੇ ਸ਼ਹਿਰ ਨਾਲ ਕਿਸੇ ਕਿਸਾਨ ਮਜ਼ਦੂਰ ਨਾਲ ਜੋੜ ਕੇ ਦੇਖੋ ਮਸਲਾ ਇਨਸਾਨੀਅਤ ਦਾ ਇਹ ਮਸਲਾ ਮਨੁੱਖਤਾ ਦਾ ਹਰ ਇਨਸਾਨ ਪਾਣੀ ਪੀਂਦਾ ਫੋਟਾ ਬੈਸੀ ਧਰਤੀ ਇਹਦਾ ਪਾਣੀ ਕੈਸ ਸਾਲ ਦਾ ਬਚਿਆ 12 15 ਸਾਲ ਦੀ ਖੇੜਾ ਸਾਡੀ ਪਾਣੀ ਦੀ 12 15 ਮੈਂ ਵੱਧ ਕਹਿ ਰਿਹਾ ਦੋ ਦੋ ਟੋਟੇ ਪਾਇਆ ਇੱਥੇ ਮੋਟਰਾਂ 'ਚ ਮੈਨੂੰ ਪਤਾ ਮੈਂ ਕਿਸਾਨ ਕਿਸਾਨਾਂ ਦੇ ਮੈਂ ਖੇਤੀ ਕਰਦਾ 20 ਫਟ ਪਾਣੀ ਮੇਰਾ ਪਿੰਡ ਨਹਿਰ ਤੇ ਥੱਲੇ ਗਿਆ 5 ਮਹੀਨਿਆਂ 'ਚ ਸਾਡੇ ਕੋਲ 10-12 ਸਾਲ ਦਾ ਨਹੀਂ ਸਾਡੇ ਕੋਲ 5-4 ਸਾਲ ਦਾ ਪਾਣੀ ਹੈ ਇਸ ਲਈ ਲੜਾਈ ਬਹੁਤ ਵੱਡੀ ਆ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਆ ਸੱਭਿਆ ਚ ਨੂੰ ਬਚਾਉਣ ਦੀ ਲੜਾਈ ਆ ਅਸੀਂ ਇਹ ਲੜਾਈ ਲੜਾਂਗੇ ਆਖਰੀ ਸਾਥ ਕਰਾਂਗੇ ਉਹਦੇ ਵੀ ਕਹਿੰਦਾ ਸੀ ਅਸੀਂ ਪਹਿਲਾਂ ਵੀ ਕਹਿੰਦੇ ਆਏ ਅਸੀਂ ਅੱਜ ਵੀ ਕਹਿੰਦੇ ਆ ਵੀ ਇਹ ਜ਼ਹਿਰਾ ਵੀ ਬੰਦ ਕਰਾਂਗੇ ਇਹ ਭੁੱਲ ਜੋ ਜਿਹੜਾ ਮਰਜ਼ੀ ਕੁਝ ਕਰ ਲੈਣ ਇਹ ਉਹਦੇ ਵੀ ਚੈਲੰਜ ਕੀਤਾ ਸੀ ਕੋਈ ਗੱਲ ਨਹੀਂ ਫੜਿਆ ਗਿਆ ਗੱਡੀਆਂ ਭੰਨੀਆਂ ਬੰਦੇ ਘੇਰੇ ਡਾਂਗਾ ਮਾਰੀਆਂ ਬਹੁਤ ਕੁਝ ਕੀਤਾ ਇਹਨਾਂ ਨੇ ਇੱਥੇ ਜੋ ਮਰਜ਼ੀ ਕਰੋ ਪੰਜਾਬ ਦੇ ਲੋਕ ਕੋਈ ਛੋੜੇ ਚ ਆ ਰਹੇ ਆ ਸੋਡੇ ਆ ਰਹੇ ਆਂ ਅਸੀਂ ਆ ਸਿਰਫ ਤੇ ਸਿਰਫ ਇਸ ਕਰਕੇ ਸੀ ਰੁਕੇ ਹੋਇਆ ਕਿਉਂਕਿ ਸਾਡਾ ਇੱਕ ਮੋਰਚਾ ਉਧਰ ਭਖਿਆ ਹੋਇਆ ਦਲੇਰ ਸਾਹਿਬ ਮਰਨ ਵਰਤੇ ਬੈਠੇ ਆ ਤੇ ਸਾਡੇ ਸ਼ੰਭੂ ਦੇ ਉੱਤੇ ਕਿਸਾਨ ਰੋਜ਼ ਕੁੱਟੇ ਜਾ ਰਹੇ ਆ ਡਾਂਗਾਂ ਨਾਲ ਅਥਰੂ ਗਿਆਂ ਦੇ ਗੋਲੇ ਭਰਾਏ ਜਾ ਰਹੇ ਆ ਅਸੀਂ ਸਿਰਫ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਕੋਈ ਮੋਰਚਾ ਆਸਮੇਂ ਅਡੋਫਾਟੀ ਕਿਈ ਮੋਰਚੇ ਖੁੱਲ ਜਾਣ ਤੇ ਉੱਥੇ ਪਰ ਲੋਕ ਅਡੋਫਾਟੀ ਵੰਡੇ ਜਾਂਦੇ ਆ ਅਸੀਂ ਜਨਵਰੀ ਤੋਂ ਸ਼ੁਰੂ ਹੋ ਰਹੇ ਆ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਚਾਵਾਂਗੇ ਲੋਕਾਂ ਕੋਲੇ ਜਾਵਾਂਗੇ ਆ ਪਾਣੀ ਦੀਆਂ ਬੋਤਲਾਂ ਲੈ ਕੇ ਆ ਪਾਣੀ ਲੈ ਕੇ ਜਾਵਾਂਗੇ ਸੋਨੂੰ ਮੈਂ ਇੱਕ ਅਪੀਲ ਕਰਦਾ ਵੀ ਜਿਹੜੇ ਡਾਇੰਗ ਵਾਲੇ ਇਹ ਗੱਲ ਕਹਿੰਦੇ ਹੁੰਦੇ ਆ ਕਿ ਇਹ ਬੰਦੇ ਜੀ ਝੂਠ ਮਾਰਦੇ ਆ ਸੋਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ ਨਾਲ ਹੀ ਬਾਹ ਫੜ ਲਿਆ ਕਰੋ ਕਿ ਆਓ ਜੀ ਆਪਾਂ ਚੱਲਦੇ ਆ ਪਾਣੀ ਪੀਓ ਅਸੀਂ ਇਹ ਚੈਲੰਜ ਕਰਦੇ ਆ ਆ ਸਾਰੀ ਸਾਰੀ ਟੀਮ ਅਸੀਂ ਇਹਨਾਂ ਦੇ ਪੈਰੀਂ ਹੱਥ ਲਾ ਕੇ ਮਾਫੀ ਮੰਗਾਗੇ ਵੀ ਅਸੀਂ ਗਲਤ ਸੀ ਤੁਸੀਂ ਸਹੀ ਸੀ ਇਹ ਸਾਰਾ ਆਪਣਾ ਟੱਬਰ ਲਿਆ ਕੇ ਜਿਹੜਾ ਪਾਣੀ ਕਹਿੰਦੇ ਸਾਫ਼ ਹੈ ਸਾਰਾ ਟੱਬਰ ਲਿਆਉਣਾ ਉਹਦਾ ਅਸੀਂ ਉੱਥੇ ਆ ਜਾਾਂਗੇ ਵਿੱਚ মিডিਆ ਆ ਜਾਊਗਾ ਉਹ ਪਾਣੀ ਇਹਨਾਂ ਦੇ ਟੱਬਰ ਨੂੰ ਆਪਾਂ 1 ਮਹੀਨਾ ਉੱਥੇ ਰਹਿਣਾ 1 ਮਹੀਨਾ ਇਹ ਪਾਣੀ ਪੀਣਗੇ ਉਹ ਸਾਰਾ ਟੱਬਰ ਸਮੇਤ ਪੀਣਗੇ ਜਿਹੜੇ ਪਾਣੀ ਨੂੰ ਪੀ ਕੇ 40 ਸਾਲ ਤੋਂ ਲੋਕ ਮਰ ਰਹੇ ਆ ਜਿਹੜੇ ਕਹਿੰਦੇ ਪਾਣੀ ਸਾਫ਼ ਆ ਇਹ ਬਿਲਕੁਲ ਦੀ ਗਲਤ ਧਾਰਨਾ ਪੇਸ਼ ਕਰ ਰਹੇ ਆ ਕਿ ਪਾਣੀ ਸਾਫ਼ ਹੋ ਜੂ ਜਿਹੜਾ ਕੈਮੀਕਲ ਰਲ ਗਿਆ ਪਾਣੀ ਜੋ ਸਾਫ਼ ਨਹੀਂ ਹੋ ਸਕਦਾ ਕੋਈ ਵਾਇਰਸ ਕੈਂਸਰ ਦਾ ਕੋਈ ਹੋਰ ਆਪਣੇ ਖੂਨ ਚ ਰਚ ਜਾਂਦਾ ਹੈ ਖੂਨ ਦਾ ਸਾਰਾ ਬਗਲ ਕਰ ਦਿੰਦੇ ਆ ਡਾਕਟਰ ਬਦਲ ਦਿੰਦੇ ਆ ਕਿ ਉਹ ਵਾਇਰਸ ਨਿਕਲ ਜਾਂਦਾ ਉਹ ਵਾਇਰਸ ਉਵੇਂ ਹੀ ਰਹਿੰਦਾ ਇਹ ਉਵੇਂ ਹੀ ਆ ਇਹ ਲੱਖ ਵਾਰੀ ਕੀ ਮੈਂ ਕਹਿੰਦਾ ਤੇ ਕੁੜਾ ਵਾਰੀ ਇਹ ਪਾਣੀ ਸਾਫ਼ ਕਰ ਲੋ ਇਹ ਪਾਣੀ ਚ ਕੈਮੀਕਲ ਨਹੀਂ ਨਿਕਲ। ਸੋ ਮੇਰੀ ਬੇਨਤੀ ਇੰਨੀ ਆ ਅਸੀਂ ਸ਼ੁਰੂ ਹੋ ਰਹੇ ਹਾਂ 1 ਜਨਵਰੀ ਨੂੰ ਹਰ ਜ਼ਿਲ੍ਹੇ ਚ ਹਰ ਪਿੰਡ ਤੇ ਲਾਹ ਬੰਦੀ ਕਰਕੇ ਪੂਰਾ ਪੰਜਾਬ ਜਾਮ ਕਰਾਂਗੇ ਪੂਰਾ ਪੰਜਾਬ ਤੇ ਚੀਕਾਂ ਮਰਵਾ ਦਾਂਗੇ ਇਹ ਗੱਲ ਕੋਈ ਭੁਲੇਖਾ ਕਢ ਦਿਓ ਵੀ ਤੁਸੀਂ ਸਾਨੂੰ ਪਾਣੀ ਯਾਰਾਂ ਪਾ ਕੇ ਮਾਰ ਦਿਓਗੇ ਜਾਂ ਸਾਨੂੰ ਚੁਪਰਾਈ ਸਾਡੀਆਂ ਆਵਾਜ਼ਾਂ ਬੰਦ ਕਰ ਦਿਓਗੇ ਜੋ ਤੁਹਾਡੇ ਮਨ ਚ ਆਉਂਦਾ ਕਰਿਓ ਪਰ ਤੁਹਾਨੂੰ ਨੇ ਇੱਕ ਦਾਸਤਾ ਵੀ ਕੱਲਾ ਲੁਧਿਆਣਾ ਹੋਇਆ ਸੀ ਤੈਨ ਤਰੀਕ ਨੂੰ ਤੁਹਾਨੂੰ ਡਾਟ ਪੈ ਗਿਆ ਸੀਗਾ ਹੁਣ ਪੂਰਾ ਪੰਜਾਬ ਜਾਮ ਹੋਏ ਗੱਲ ਖਿਆਲ ਰੱਖਿਓ ਤੇ ਪੰਜਾਬ ਦੇ ਲੋਕਾਂ ਨੂੰ ਪੀੜਾ ਬਾਈ ਖੜੇ ਹੋ ਜੋ ਹੁਣ ਕੋਈ ਮੌਕਾ ਨਹੀਂ ਨਾ ਸੀ ਕੋਈ ਅਪੀਲ ਕਰਨੀ ਨਾ ਕੋਈ ਦਲੀਲ ਜਿਵੇਂ ਬਾਈ ਨੇ ਕਿਹਾ ਆ ਸਾਰਾ ਅਪੀਲਾਂ ਦਲੀਲਾਂ ਦੇ ਪਰੰਦੇ ਨੇ ਯਾਰ ਅਪੀਲ ਦਲੀਲ ਵੀ ਛੱਡ ਦਿਓ ਮੈਂ ਕਹਿੰਦਾ ਸਾਰੇ ਅਗਲਾ ਛੱਡ ਦਿਓ ਕੀ ਪਾਣੀ ਜਿਹੜਾ ਪਾਉਣਾ ਜਾਇਜ਼ ਹੈ ਦੁਨੀਆ ਭਰ ਦੇ ਵਿੱਚ ਆ ਲੋਕਾਂ ਨੇ ਰਵਲੇ ਪਾਕੇ ਭਾਰਤ ਨੇ ਵਿੱਚ ਸਾਊਥ ਦੇ ਵਿੱਚ ਲੋਕਾਂ ਨੇ ਹਾਈ ਕੋਰਟਾਂ ਤੇ ਜਾ ਕੇ ਕੇਸਾਂ ਇਹ ਜਿਹੜਾ ਬੰਦ ਕਰਤੀਆਂ ਦੁਨੀਆ ਦੇ ਵਿੱਚ ਵੱਡੇ ਵੱਡੇ ਦਰਿਆ ਨਦੀਆਂ ਸਾਫ਼ ਕਰਤੇ ਤੇ ਸਾਡੇ ਕਿਉਂ ਨਹੀਂ ਹੋ ਰਿਹਾ ਯਾਰ ਹਰਾਨੀ ਦੀ ਗੱਲ ਆ ਇੰਨਾ ਕੋ ਸਾਹਮਣੇ ਵਾਪਰ ਰਿਹਾ ਲੋਕ ਮਰ ਰਹੇ ਆ ਕੋਈ ਸਰਕਾਰ ਦੂਜੀ ਗੱਲ ਹਰਾਨੀ ਇਸ ਗੱਲ ਤੋਂ ਹੁੰਦੀ ਹੈ ਸਰਕਾਰਾਂ ਦੀ ਮਜਬੂਰੀ ਹੈ ਆਮ ਆਦੀ ਪਾਰਟੀ ਦੀ ਮਜਬੂਰੀ ਹੈ ਕੀ ਮਜਬੂਰੀ ਹੈ ਮੋਟਾ ਫੰਡ ਚੜਦਾ ਚੜਾਵਾ ਚੜਦਾ ਅਗਲੇ ਨੇ ਦਿੱਲੀ ਇਲੈਕਸ਼ਨ ਲੜਨੀ ਹੈ ਤੇ ਅਰਪਾਂ ਰੁਪਿਆ ਇਹਨਾਂ ਨੂੰ ਇਕੱਠਾ ਕਰਨਾ ਡੰਗਾਣਾ ਤੋਂ ਐਵੇਂ ਨਹੀਂ ਇੱਥੇ ਬਾਬੂ ਕੁਮਾਰ ਤੇ ਨਹਿਰ ਵਰਗੇ ਲਿਆ ਕੇ ਸੀਐਮ ਦੀ ਕੋਠੀ 'ਚ ਬਿਠਾਏ ਹੋਏ ਅਗਲੇ ਨੇ ਉਹਦੇ ਸਿਰਤੇ ਐ ਉਹ ਸਾਰਾ ਰੁਪਿਆ ਐ ਸੋ ਅਰਪਾਂ ਰੁਪਿਆ ਦੀ ਇਹਨਾਂ ਦੀ ਖੇਡ ਹੋਈ ਵੀ ਆ ਗੱਲਬਾਤ ਇਹਨਾਂ ਦੀ ਗਿਣੀ ਮਿੱਥੀ ਆ ਵੀ ਅਸੀਂ ਕੁਝ ਬੰਦ ਨਹੀਂ ਕਰਦੇ ਤੇ ਰੁਪਿਆ ਚੜਾਓ ਅਸੀਂ ਦਿੱਲੀ ਇਲੈਕਸ਼ਨ ਲੜਨੀ ਆ ਇਹ ਸਾਰਾ ਉਧਰ ਨੂੰ ਲਿਜਾ ਰਹੇ ਆ ਕਹਾਣੀ ਸੋ ਇਹ ਇਸ ਕਰਕੇ ਇਹਦਾ ਜਦੋਂ ਸਮਝਦੇ ਆ ਮਜਬੂਰੀ ਹੈ ਇਹਦਾ ਪੈਸੇ ਇਕੱਠੇ ਕਰਨੇ ਆ ਡੈਂਗਾਂ ਵਾਲਿਆਂ ਤੋਂ ਪੈਸੇ ਲੈਣੇ ਆ ਖਾਣੇ ਆ ਇਹ ਚਲਾ ਰਹੇ ਆ ਵਿਰੋਧੀਆਂ ਦੀ ਕੀ ਮਜਬੂਰੀ ਆ ਐਸ ਵੇਲੇ ਕਾਂਗਰਸ ਕਿੱਥੇ ਆ ਯਾਰ ਹੈ ਵੈਸੀ ਵਿਰੋਧੀ ਤੇਰਾ ਭਾਜਪਾ ਵਾਲੇ ਕਿੱਥੇ ਆ ਭਾਈ ਅਕਾਲੀ ਦਲ ਬਾਦਲ ਕਿੱਥੇ ਆ ਉਹ ਕਿ ਚੁੱਪ ਨੇ ਉਹ ਤਾਂ ਆਪਣੇ ਆਪ ਨੂੰ ਇਹ ਦਰਸਾ ਰਹੇ ਆ ਵੀ ਇਹਨਾਂ ਨੂੰ ਲਾਹੋਂ ਤੇ ਅਸੀਂ ਆਵਾਂਗੇ ਸਾਨੂੰ ਕੁਰਸੀ ਸਭਾਓ ਸਾਰਾ ਜੋਰ ਜਿੰਨੀਆਂ ਧਿਰਾਂ ਨੇ ਚਾਹੇ ਕਾလီ ਦਲਾ ਚਾਹੇ ਕਾਂਗਰਸਾ ਚਾਹੇ ਭਾਜਪਾ ਇਸ ਗੱਲ ਤੇ ਜੋਰ ਲਾਈ ਜਾਂਦੇ ਆ ਕਿ ਅਸੀਂ ਆਉਣਾ ਜੀ ਸਾਨੂੰ ਸੁਭਾ ਦਿਓ ਆਹ ਮੁੱਦੇ ਤੇ ਚੁੱਪ ਕਿਉਂ ਆ ਬਈ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਸਾਰਿਆਂ ਪ੍ਰਧਾਨਾਂ ਦੀ ਵਿਰੋਧੀ ਧਰ ਦੇ ਨੇਤਾ ਜਿਹੜੇ ਹੈਗੇ ਉਹਨਾਂ ਲੋਕਾਂ ਦੀ ਤੁਸੀਂ ਇੱਕ ਵਾਰੀ ਜਾ ਕੇ ਇੰਟਰਵਿਊ ਕਰੋ ਪੁੱਛੋ ਵੀ ਤੁਸੀਂ ਚੁੱਪ ਕਿਉਂ ਆ ਜੀ ਕੀ ਇਹ ਮੁੱਦਾ ਇਹ ਕਾਲੇ ਪਾਣੀ ਦੀ ਟੀਮ ਦਾ ਮੁੱਦਾ ਹੈ ਇਹ ਦੋ ਚਾਰ ਲੋਕਾਂ ਦਾ ਮੁੱਦਾ ਹੈ ਇਕੱਲੇ ਲੁਧਿਆਣੇ ਦਾ ਮੁੱਦਾ ਪੂਰੇ ਪੰਜਾਬ ਦਾ ਮੁੱਦਾ ਹੈ ਇਹ ਕੱਲਾ ਬੁੱਢਾ ਦਰਿਆ ਛੱਡੋ ਸਭ ਕੁਝ ਛੱਡੋ ਰਾਵੀ ਵਿਆਹ ਛੱਡੋ ਇੱਥੇ ਜਿਹੜੇ ਧਰਤੀ 'ਚ ਬੋਰ ਕਰਕੇ ਪਾਈ ਜਾਂਦੇ ਆ ਆ ਜਹਾਗੀਰ ਪਿੰਡ ਰਾਤ ਹੀ ਜਹਾਗੀਰ ਪਿੰਡ ਸੰਗਰੂਰ ਦੇ ਵਿੱਚ ਜਹਾਗੀਰ ਪਿੰਡ ਦੇ ਵਿੱਚ ਫੈਕਟਰੀ ਲੱਗੀ ਹੋਈ ਆ ਮੈਨੂੰ ਫੋਨ ਆਇਆ ਮੁੰਡਾ ਉਹਨੇ ਵੀਡੀਓ ਮੈਨੂੰ ਬਣਾ ਕੇ ਭੇਜੀ ਬੋਰਾਾਂ ਦੇ ਵਿੱਚੋਂ ਨਾਲ-ਨਾਲ ਫੈਟਰੇ ਝੱਗ ਨਿਕਲਣ ਲੱਗੀ ਜਿਵੇਂ ਜੀਰੇ ਨਿਕਲੀ ਸੀਗੀ ਜਿਵੇਂ ਆ ਕੇ ਆਰ ਬੀ ਐਲ ਫੈਕਟਰੀ ਲੱਗੀ ਸੀ ਧੂਰੀ ਤੇ ਉੱਥੇ ਯਾਰ ਨਿਕਲੀ ਆਸੇ ਪਾਸੇ ਬੋਰਾਾਂ ਦੇ ਵਿੱਚੋਂ ਤੇ ਲੋਕ ਉੱਠ ਕੇ ਖੜੇ ਹੋਏ ਸੀ ਉਹ ਫੈਕਟਰੀ 30 ਸਾਲ 35 ਸਾਲ ਕੇਆਰਬੀਐਲ ਫੈਕਟਰੀਆਂ ਵਰਗੀਆਂ ਜ਼ਹਿਰਾ ਪਾ ਕੇ ਬੰਦ ਕਰਕੇ ਆਪਣਾ ਮੁਨਾਫਾ ਲੈ ਕੇ ਟੱਪ ਜਾਂਦੀਆਂ ਨੇ ਤੇ ਮਗਰੋਂ ਲੋਕਾਂ ਨੂੰ ਮਰਨ ਲਈ ਉਹ ਪਾਣੀ ਛੜਕ ਦਿੱਤਾ ਜਾਂਦਾ ਇਹ ਇੱਕ ਥਾਂ ਦਾ ਨਹੀਂ ਮਸਲਾ ਨਹੀਂ ਹੈਗਾ ਭਰਾਵੋ ਇਹ ਨਾ ਸੋਚੋ ਵੀ ਕੱਲਾ ਬੁੱਢਾ ਤੇ ਰਿਆ ਸਤਲੋ ਜਾਇਆ ਇਕੱਲਾ ਦੱਖਣੀ ਮਾਲਵਾ ਰਸਤਾਂ ਦਾ ਮਸਲਾ ਪੂਰੇ ਪੰਜਾਬ ਦਾ ਮਸਲਾ ਸੋ ਇਹ ਤੁਹਾਨੂੰ ਦੱਸਦਾ ਵੀ ਸਮੇਂ-ਸਮੇਂ ਤੇ ਅਸੀਂ ਤੁਹਾਡੇ ਨਾਲ ਸੰਪਰਕਚ ਹਾਂ ਪੂਰੇ ਪੰਜਾਬ 'ਚ ਅੱਗੇ ਤਾਂ ਅਸੀਂ ਗਏ ਸੀ ਇਕੱਲੇ ਦੱਖਣੀ ਮਾਲਵੇ 'ਚ ਨਰਾਸਤਾਨ ਹੁਣ ਪੂਰਾ ਪੰਜਾਬ ਅਸੀਂ ਜਿਵੇਂ ਬਾਈ ਮਤੋਜ ਨੇ ਕਹਿਤਾ ਕਿ ਜਨਵਰੀ ਤੋਂ ਸ਼ੁਰੂ ਆ ਬਸਾਖੀ ਤੇ ਵੱਡਾ ਇਕੱਠ ਹੈ ਵੱਡੇ ਇਕੱਠ ਦੇ ਵਿੱਚ ਅਸੀਂ ਸਮੇਂ ਚ ਕਿਹੜੀਆਂ ਸੱਦੇ ਦੇਣੇ ਨੇ ਕੀ ਪ੍ਰੋਗਰਾਮ ਲੀਕਣਾ ਕਿਹੜੇ ਜਾਮ ਕਰਨੇ ਕਿੱਧਰ ਨੂੰ ਵਧਣਾ ਇਹ ਸਮੇਂ ਸਮੇਂ ਦੇ ਤੁਹਾਨੂੰ ਅਸੀਂ ਦੱਸਦੇ ਰਾਵਾਂਗੇ ਬਸ ਮੇਰਾ ਵੀ ਉਹਦੇ ਬੇਨਤੀ ਹੈ ਕਿ ਲਾਂਬ ਬੰਦ ਹੋਵੇ ਇਕੱਠੇ ਹੋ ਕੇ ਪੈਰ ਜੁੱਤੀ ਨਾ ਪਾਇਓ ਜੋ ਮਰਜੀ ਹੋ ਜੇ ਪੰਜਾਬ ਦੇ ਲੋਕਾਂ ਦਾ ਅਸੀਂ ਵਾਦਾ ਕਰਦੇ ਆ ਥੋੜੇ ਰਾਹੀਂ ਵੀ ਇਹ ਯਾਰਾਂ ਬੰਦ ਕਰਨੀਆਂ ਤੇ ਅਸੀਂ ਆਪਣਾ ਹੀਟਲਾ ਪਾਣੀ ਵੀ ਬਚਾਉਣਾ ਮੁੱਦਾ ਬਹੁਤ ਵੱਡਾ ਹਾਂਜੀ ਕੁਐਸਚਨ ਆਨਸਰ ਜੀ Muito corporation to a gente,